ਮੇਰਾ ਭਰਾ ਗੌਰਵ ਤੇ ਇੱਕ ਮੇਰਾ ਉਹਦਾ ਦੋਸਤ ਹੈ ਅਜੇ ਕੁਮਾਰ, ਠੀਕ ਹੈ ਜੀ। ਇਹ ਦੋਨੇ ਉੱਥੇ ਕਿਤੇ ਵਾਟਰ ਡਿਸਪੋਜ਼ਲ ਹੈਗਾ ਤੇ ਬਲੋਕੀ ਪਿੰਡ, ਉੱਥੇ ਕਿਤੇ ਕੰਮ ਕਰਦੇ ਆ। ਉੱਥੇ ਇੱਕ ਪ੍ਰਵਾਸੀ ਮਜ਼ਦੂਰ ਜੋ ਹੈਗਾ ਜੀ, ਉਹ ਇਹਨਾਂ ਨੂੰ ਡੇਲੀ ਬੁਲਾਉਂਦਾ ਸੀਗਾ, ਮੇਰੇ ਘਰੇ ਆਓ, ਮੇਰੇ ਘਰੇ ਆਓ, ਪਰ ਜਾਂਦੇ ਨਹੀਂ ਸੀ ਇਹ। ਇੱਕ ਦਿਨ ਇਹਨਾਂ ਨੂੰ ਉਹਨਾਂ ਨੇ ਉਹਨੂੰ ਸ਼ਨੀਵਾਰ ਨੂੰ ਬੁਲਾ ਲਿਆ। ਸ਼ਨੀਵਾਰ ਨੂੰ ਬੁਲਾ ਕੇ ਉੱਪਰ ਉਹਨਾਂ ਨੂੰ ਕਹਿੰਦਾ ਕਿ ਮੇਰੇ ਨਾਲ ਗਲਤ ਕੰਮ ਕਰੋ, ਨਹੀਂ ਤਾਂ ਮੈਂ ਰੋਲਾ ਪਾ ਕੇ ਸਾਰੇ ਬੰਦੇ ਸਾਥ ਲੂੰਗਾ ਆਪਣੇ। ਤੇ ਬਾਅਦ 'ਚ ਜੀ ਉਹਨੇ ਰੋਲਾ ਪਾਇਆ, ਜਦੋਂ ਉਹਨਾਂ ਨੇ ਗਲਤ ਕੰਮ ਨਹੀਂ ਕੀਤਾ ਉਹਦੇ ਤੇ ਉਹਨੇ ਰੋਲਾ ਪਾਤਾ ਜੀ। ਉਹਨੇ ਆਪਣੇ ਸਾਰੇ ਮੁੰਡੇ ਸੱਦ ਲਏ, ਉਹਨਾਂ ਦੇ ਟੋਕੇ ਮਾਰੇ, ਉਹਨਾਂ ਦੇ ਸਿਰ 'ਚ ਟੋਕੇ ਮਾਰੇ, ਉਹ ਡਾਂਗਾ ਮਾਰੀਆਂ ਜੀ। ਇੱਕ ਮੁੰਡਾ ਜੀ, ਉਹਦੀ ਵੀਡੀਓ ਮੇਰੇ ਕੋਲ ਹੈਗੀ ਜੀ, ਉਹ ਵੀਡੀਓ ਦੇ ਵਿੱਚ ਜੀ ਉਹਦੇ ਡਾਂਗਾ ਮਾਰ ਰਿਹਾ ਜੀ ਬੰਦਾ ਜੀ।
ਕਿੰਨੇ ਕੁ ਬੰਦੇ ਉਹਨਾਂ ਨੇ ਬੁਲਾਏ ਸੀਗੇ ਬਾਹਰੋਂ?
ਭਾਈ, ਕਮ ਸੇ ਕਮ 10-15 ਸੀਗੇ।
10 ਬੰਦੇ, ਹਥਿਆਰ ਵੀ ਸੀਗੇ?
ਹਥਿਆਰ ਸੀਗੇ ਜੀ, ਦਾਤ ਲੱਗੇ ਹੋਏ ਆ ਮੇਰੇ ਹੱਥ ਤੇ ਵੀ ਲੱਗੇ ਹੋਏ, ਮੇਰੇ ਸਿਰ ਤੇ ਵੀ ਲੱਗੇ ਹੋਏ।
ਨਹੀਂ, ਕੋਈ ਪਿਸਟਲ ਵਗੈਰਾ ਤਾਂ ਨਹੀਂ ਸੀ ਉਹਨਾਂ ਕੋਲ?
ਨਹੀਂ ਭਾਈ।
ਅੱਛਾ, ਹਥਿਆਰ ਤੇਜ਼ਧਾਰ ਹਥਿਆਰ ਸੀਗੇ?
ਹਾਂਜੀ ਭਾਈ।
ਹੁਣ ਕੀ ਕਹਿਣਾ ਚਾਹੁੰਦੇ ਹੋ?
ਭਾਈ, ਮੈਂ ਇਹੀ ਕਹਿਣਾ ਚਾਹੁੰਦਾ ਜੀ, ਸਾਨੂੰ ਤਾਂ ਬਸ ਇਨਸਾਫ ਮਿਲੇ ਜੀ। ਹਾਂਜੀ।
ਤੇ ਸੱਟਾਂ ਕਿੰਨੀਆਂ ਕੁ ਲੱਗੀਆਂ? ਭਰਾ ਦੇ ਕਿੰਨੀਆਂ ਲੱਗੀਆਂ ਤੁਹਾਡੇ?
ਭਰਾ ਦੇ ਆਏ ਭਾਈ, ਚੈੱਕ ਕਰਵਾ ਹਜੇ ਤਾਂ ਲੱਗ ਤਾਂ ਦੋ ਮੇਰੇ ਟੱਕ ਇੱਥੇ ਆ ਜੀ, ਸਿਰ ਤੇ ਆ ਜੀ, ਮੇਰੀ ਬਾਂਹ ਤੋੜੀ ਹੋਈ ਆ ਜੀ।
ਅੱਛਾ, ਐਕਸਰੇ ਵੀ ਪੈਂਡਿੰਗ ਪਏ ਤੱਕ?
ਤੇ ਆਹ ਮੇਰੀਆਂ ਪਸਲੀਆਂ ਨਾ ਸਾਰੀਆਂ ਦੇ ਤੋੜੀਆਂ ਹੋਈਆਂ ਭਾਈ, ਇਹ ਸਾਰੇ ਨਿਸ਼ਾਨ ਹੈਗੇ ਜੀ ਸਾਰੇ।
ਓਕੇ ਓਕੇ, ਦਿਖਾ ਦਿਓ ਵੀਰੇ।
ਉੱਪਰੋਂ ਕਾਹਤੋਂ ਛਲਾਂਗ ਲਗਾਇਆ ਤੁਸੀਂ?
ਕਾਤੋਂ ਛਾਲ ਕਾਤੋਂ ਮਾਰੀ ਫਿਰ?
ਛਾਲ ਕਾਤੋਂ ਮਾਰੀ ਫਿਰ?
ਉੱਪਰੋਂ ਹੀ ਛਾਲ ਮਾਰਦੀ ਹੈ।
ਦੱਸੋ, ਕਾਤੋਂ ਛਾਲ ਮਾਰੀ ਫਿਰ?
ਦੇਖੋ ਭਾਈ, ਨਸ਼ਾ ਹੋਇਆ ਪਿਆ ਯਾਰ, ਝੂਠ ਨਹੀਂ।
ਨਿਸ਼ਾਨ ਲੱਗਿਆ ਹੋਇਆ ਪਿਆ ਉਹ ਤੇ ਕੋਈ ਗੱਲ ਨਹੀਂ, ਤੁਸੀਂ ਕੀ ਕਰਨ ਆਏ ਸੀ?
ਹਾਂ ਮਿੱਤਰ, ਦੱਸ ਹੁਣ ਕਿੱਦਾਂ ਕਰਨੀ ਆ?
ਕਾਤੋਂ ਛਾਲ ਮਾਰੀ ਫਿਰ?
ਬੋਲ।
ਦੱਸੋ ਹੁਣ।
ਛੇਤੀ ਬੋਲ, ਛੇਤੀ।
ਛੇਤੀ ਬੋਲੋ।
ਇਹ ਨਾ ਹੋਵੇ ਤੇਰੀ ਲੱਕ ਦੀ ਹੱਡੀ ਮੈਂ ਤੋੜੀ ਹੋਵੇ।
ਭਾਈ ਯਾਰ, ਜਿੱਦਾਂ ਦੇਖੋ।
ਹਾਂ, ਕੀ ਕਰਨ ਆਇਆ ਸੀ ਤੁਸੀਂ?
ਮੈਂ ਤੈਨੂੰ ਲਾਸਟ ਆਹ ਦੇਖ ਲੈ, ਸੱਟ ਦੇਖ ਲੈ।
ਦੱਸੋ।
ਹਾਂਜੀ ਹਾਂਜੀ ਭਾਈ ਯਾਰ।
ਲਾਸਟ ਤੇ ਫਾਈਨਲ।
ਹਾਂਜੀ।
ਹਾਂ, ਤੇ ਕੀ ਕਰਨ ਆਇਆ ਸੀ?
ਕਰਨ ਕੀ ਆਇਆ ਸੀ?
ਭਾਈ, ਮੈਂ ਸੌਣ ਲੱਗੇ।
ਆਹ ਦੇਖੋ ਜੀ, ਇਹਨਾਂ ਨੂੰ ਮਹੱਲੇ ਵਾਲਿਆਂ ਨੇ ਇਹਨਾਂ ਨੂੰ ਮਾਰਿਆ ਜੀ ਕੋਈ। ਆਹ ਮਹੱਲੇ ਵਾਲੇ ਸਾਰੇ ਜਿਨ੍ਹਾਂ ਨੇ ਇਹਨੂੰ ਅਣਪਛਾਤੇ ਬੰਦਿਆਂ ਨੇ ਮਾਰਿਆ ਜੀ। ਮਾਰ ਮਾਰ ਕੇ ਕੀ ਹਾਲ ਕਰਤਾ। ਆਹ ਦੇਖੋ ਜੀ, ਇਹ ਸਾਰਿਆਂ ਨੂੰ ਪਛਾਤੀ ਬੰਦੇ ਆ ਜਿਨ੍ਹਾਂ ਨੇ ਇਦਾਂ ਦੇ ਹੱਥ ਚੱਕਿਆ ਜੀ।
ਔਰ ਬਿਨਾਂ
ਇਹ ਮਹੱਲੇ ਵਾਲੇ ਜੀ, ਇਹ ਸਾਰੇ ਅਣਪਛਾਤੀ ਲੋਕ ਨੇ ਜਿਨ੍ਹਾਂ ਨੇ ਇਹਨਾਂ ਨੂੰ ਮਾਰਿਆ ਜੀ। ਹੁਣ ਜੇ ਕੁਝ ਵੀ ਇਹਨਾਂ ਨੂੰ, ਜੇ ਕੁਝ ਵੀ ਹੋ ਗਿਆ, ਮਰ ਗਿਆ ਜਾਂ ਕੁਝ ਵੀ ਹੋ ਗਿਆ, ਤਾਂ ਇਹ ਸਾਰੇ ਲੋਕ ਗਵਾਹ, ਇਹ ਸਾਰੇ ਲੋਕ ਜ਼ਿੰਮੇਵਾਰ ਹੋਣਗੇ ਇਹਨਾਂ ਦੇ ਮਰਨ ਤੇ।
ਗੁੰਡਾਗਰਦੀ ਬੰਦ ਕਰਾਓ, ਬੰਦ ਕਰੋ। ਇਨਸਾਫ ਚਾਹੀਦਾ ਸਾਨੂੰ, ਇਨਸਾਫ ਮਿਲੇ। ਇਹ ਨਹੀਂ ਹੈਗਾ ਕਿ ਥਾਣੇ ਜਾ ਕੇ ਖਾਓ, ਤਕਲੀਫ ਪਾਓ। ਇਹ ਨਹੀਂ ਹੋਣਾ ਚਾਹੀਦਾ ਕਿ ਪੁਲਿਸ ਵਾਲੇ ਪੈਸੇ ਖਾਂਦੇ ਆ ਫਿਰ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਗੌਰਵ ਹੈ ਸਰ।
ਕਿਹੜੇ ਪਿੰਡ 'ਚ ਕੰਮ ਕਰਦੇ ਹੋ, ਕਿਸ ਚੀਜ਼ ਦਾ ਕੰਮ ਕਰਦੇ ਹੋ ਤੁਸੀਂ?
ਅਸੀਂ ਬਲੋਕੀ ਪਿੰਡ 'ਚ ਕੰਮ ਕਰਦੇ ਜੀ, ਕਾਰਪੋਰੇਸ਼ਨ ਦਾ ਪਲਾਂਟ ਆ, ਟ੍ਰੀਟਮੈਂਟ ਪਲਾਂਟ ਬਲੋਕੇ। ਹਾਂਜੀ।
ਤੇ ਅੱਛਾ, ਜਿਹੜਾ ਬੰਦਾ ਮਿਲਿਆ ਇਹ ਕਦੋਂ ਤੁਹਾਨੂੰ ਮਿਲਿਆ ਤੇ ਕੀ ਗੱਲਬਾਤ ਹੋਈ ਸਾਰੀ ਤੇ ਕਿੰਨੀ ਤਰੀਕ ਦੀ ਘਟਨਾ ਜਿਹੜੀ ਕੁੱਟ ਕਟਾਪਾ ਹੋਇਆ?
ਇਹ ਸਰ ਮੇਰੇ ਭਰਾ ਨੂੰ ਜਾਣਦਾ ਉਹ ਬੰਦਾ। ਇਹਨੂੰ ਕਹਿੰਦਾ, ਇਹ ਕਹਿੰਦਾ ਇੱਕ ਭਰਾ ਮੈਨੂੰ ਰੋਜ਼ ਬੁਲਾਉਂਦਾ, ਅੱਜ ਉਹਦੇ ਘਰੇ ਚੱਲਦੇ ਹਾਂ। ਮੈਂ ਕਿਹਾ ਚੱਲ। ਇਹ ਚਲਾ ਗਿਆ, ਮੈਂ ਥੱਲੇ ਖੜਾ ਸੀਗਾ ਜੀ। ਇਹ ਚਲਾ ਗਿਆ ਉੱਤੇ, ਮੈਂ ਥੱਲੇ ਖੜਾ ਰਿਹਾ ਤੇ ਉੱਤੋਂ ਆਉਣ ਲੱਗਿਆ ਰੋਲੇ ਰੂਲੇ ਦੀ ਆਵਾਜ਼।
ਤੇ ਮੈਂ ਸੋਚਿਆ, ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ ਜੀ। ਫਿਰ ਮੈਂ ਚਲਾ ਗਿਆ ਜੀ ਉੱਤੇ। ਮੈਂ ਦੇਖਿਆ ਜੀ ਜਾ ਕੇ, ਇਹਦੇ ਦਾੰਤ ਮਾਰ ਰਹੇ ਸੀ ਦੋ ਚਾਰ ਬੰਦੇ ਮਿਲ ਕੇ, ਤੇ ਘੱਟੋ ਘੱਟ ਜੀ ਪੂਰਾ ਕੋਠਾ ਭਰਿਆ ਹੋਇਆ ਸੀ ਉਹਨਾਂ ਨੇ, 15-20 ਜਣੇ ਸੀ ਉਹ। ਠੀਕ ਹੈ ਜੀ।
ਬੰਦੇ ਬਾਹਰੋਂ ਬੁਲਾਏ ਸੀ ਉਹਨਾਂ ਨੇ?
ਹਾਂਜੀ, ਉਹਨਾਂ ਨੇ ਜਿਹੜੇ ਦੁਕਾਨ ਵਾਲੇ ਆ ਨਾ, ਉਹ ਜਿਹੜੇ ਦੁਕਾਨ ਜਿਨ੍ਹਾਂ ਦਾ, ਉਹ ਕਿਰਾਏ ਦੇ ਮਕਾਨ ਆ ਜਿਨ੍ਹਾਂ ਦੇ, ਉਹਨਾਂ ਨੇ ਬੁਲਾਏ ਹੋਏ ਸੀ।
ਅੱਛਾ, ਕੁੱਟਮਾਰ ਕਰਨ ਦਾ ਕਾਰਨ ਕੀ ਰਿਹਾ?
ਕੁੱਟਮਾਰ ਕਰਨ ਦਾ ਇਹ ਰਿਹਾ ਕਾਰਨ, ਇਹਨਾਂ ਦੇ ਆ ਜਿਹੜੇ ਸੀਗੇ ਉਹ ਬੰਦੇ ਗਲਤ ਸੀ, ਇਹਨਾਂ ਨੂੰ ਬੁਲਾਉਂਦੇ ਸੀ ਉਹ। ਤੇ ਇਹਨਾਂ ਦੇ ਕਰਕੇ ਮੈਂ ਚਲਾ ਗਿਆ। ਚਲ ਮੈਂ ਕਿਹਾ ਜੀ ਭਾਈ ਆ, ਅਸੀਂ ਘਰੇ ਆ ਰਹੇ ਸੀਗੇ, ਸਾਡੇ ਡੱਬੇ ਡੁੱਬੇ ਸਾਰਾ ਕੁਝ ਸਾਡੀ ਮੋਟਰਸਾਈਕਲ ਤੇ ਸੀਗੇ। ਠੀਕ ਹੈ ਜੀ, ਅਸੀਂ ਕੰਮ ਕਰਦੇ ਹਾਂ ਡਿਸਪੋਜ਼ਲ 'ਚ। ਅਸੀਂ ਉਹਨਾਂ ਨੂੰ ਕਿਹਾ, ਮੈਂ ਕਿਹਾ ਅਸੀਂ ਕੋਈ ਗਲਤ ਬੰਦੇ ਨਹੀਂ ਹੈਗੇ ਜੀ, ਤੁਸੀਂ ਇੱਦਾਂ ਕਰੋ, ਤੁਸੀਂ ਸਾਨੂੰ ਡਿਸਪੋਜ਼ਲ 'ਚ ਲੈ ਕੇ ਚੱਲੋ, ਆ ਨਾਲ ਸਾਡੇ ਪਲਾਂਟ ਆ, ਤੁਸੀਂ ਸਾਨੂੰ ਉੱਥੇ ਲੈ ਕੇ ਚੱਲੋ। ਕਹਿੰਦੇ ਨਹੀਂ, ਅਸੀਂ ਤੁਹਾਨੂੰ ਜਾਨੋਂ ਮਾਰਾਂਗੇ, ਫਿਰ ਜਿੱਥੇ ਜਾਣਾ ਹੋਊਗਾ ਚਲੇ ਜਾਇਓ।
ਅੱਛਾ ਜੀ।
ਹਾਂਜੀ।
ਅੱਛਾ, ਜਿਹੜੇ ਤੁਹਾਡੇ ਨਾਲ ਦੇ ਸਾਥੀ ਉਹ ਕਹਿ ਰਹੇ ਆ, ਜਿਹੜੇ ਬ੍ਰਦਰ ਨੇ ਤੁਹਾਡੇ, ਉਹ ਕਹਿੰਦੇ ਸਾਨੂੰ ਗਲਤ ਕੰਮ ਕਰਨ ਨੂੰ ਕਿਹਾ, ਜਦੋਂ ਅਸੀਂ ਮਨਾ ਕੀਤਾ ਤਾਂ ਸਾਨੂੰ ਕੁੱਟ ਕਟਾਪਾ ਕੀਤਾ ਤੇ ਕੋਠੇ ਥੱਲੇ ਵੀ ਛੱਡਿਆ, ਤੇਜ਼ਧਾਰ ਹਥਿਆਰ ਸੀ ਉਹਨਾਂ ਕੋਲ।
ਆਹ ਮੁੰਡੇ ਨੂੰ ਚੱਕ ਕੇ ਥੱਲੇ ਮਾਰਿਆ ਕੋਠੇ ਤੋਂ। ਠੀਕ ਹੈ ਜੀ, ਮੈਨੂੰ ਬਿਠਾ ਕੇ ਰੱਖਿਆ, ਪਹਿਲਾਂ ਮੇਰੇ ਮਾਰੇ, ਆ ਦੇਖੋ ਸਾਰੇ 'ਚ ਲੱਗੇ ਹੋਏ ਆ, ਪੂਰੇ ਕਮਰ ਤੇ ਲੱਗੇ ਹੋਏ, ਕਮਰ ਤੇ ਪੁੱਠੇ ਦਾਂਤ, ਪੁੱਠੇ ਕਰਕੇ ਦਾਂਤ ਉਹ ਮਾਰੇ, ਫਿਰ ਸਿੱਧੇ ਕਰਕੇ ਮਾਰੇ ਮੇਰੇ ਸਿਰ ਤੇ, ਸਿੱਧੇ ਕਰਕੇ ਚਾਰ ਪੰਜ ਟਾਂਕੇ ਸਿਰ ਤੇ ਲੱਗੇ ਹੋਏ ਆ ਜੀ।
ਹੂੰ ਹੂੰ
ਤੇ
ਅੱਛਾ, ਕਹਿੰਦੇ ਫਰੈਕਚਰ ਵੀ ਇਹ ਤਾਂ
ਹਾਂਜੀ, ਆ ਫ੍ਰੈਕਚਰ ਹੈ ਜੀ ਹੱਥ। ਨਹੀਂ ਉੱਠ ਰਹੀ, ਖਤਮ।
ਅੱਛਾ, ਕੀ ਮਤਲਬ ਕਿ ਹੱਥ ਵਗੈਰਾ ਬੰਨੇ ਸੀਗੇ ਕਹਿੰਦੇ ਸੰਗਲਾਂ ਦੇ ਨਾਲ?
ਮੇਰੇ ਸੰਗਲ ਪਾਏ ਹੋਏ ਸੀ ਪੁਲਿਸ ਵਾਲਿਆਂ ਨੇ ਤੇ ਉਹਨਾਂ ਦੇ ਸਾਹਮਣੇ ਉਹ ਮਾਰਦੇ ਪਏ ਸੀ।
ਅੱਛਾ, ਪੁਲਿਸ ਵੀ ਸਾਥ ਦੇ ਰਹੀ ਸੀ ਮੌਕੇ ਤੇ?
ਹਾਂਜੀ, ਉਹਨਾਂ ਦੇ ਸਾਹਮਣੇ ਅਸੀਂ ਕਹਿ ਵੀ ਰਹੇ ਸੀ, ਮੈਂ ਕਿਹਾ ਸਰ, ਮੈਂ ਕਿਹਾ ਅਸੀਂ ਕੋਈ ਗਲਤ ਬੰਦੇ ਨਹੀਂ ਹੈਗੇ, ਪਰ ਡਿਸਪੋਜ਼ਲ ਇੱਥੇ ਕੰਮ ਕਰਦੇ ਹਾਂ ਅਸੀਂ, ਸਾਨੂੰ ਲੈ ਕੇ ਚੱਲੋ, ਇੱਕ ਇੱਕ ਵਾਰ ਸਾਨੂੰ ਲੈ ਕੇ ਚੱਲੋ।
ਨਹੀਂ, ਜਿਹੜਾ ਹੱਥਾਂ ਨੂੰ ਪਾਈ ਸੀ ਹੱਥ ਕੜੀ, ਪੁਲਿਸ ਵਾਲਿਆਂ ਨੇ ਪਾਈ ਸੀ ਜਾਂ ਲੋਕਾਂ ਨੇ ਕੁਝ ਬੰਨਿਆ ਸੀਗਾ?
ਹਾਂਜੀ, ਹੱਥ ਕੜੀ ਪਾਈ ਹੋਈ ਸੀ ਸਰ।
ਅੱਛਾ, ਪੁਲਿਸ ਵਾਲਿਆਂ ਨੇ ਹੱਥ ਕੜੀ ਪਾਈ ਤੇ ਕੁੱਟ ਕਟਾਪਾ ਪੁਲਿਸ ਦੇ ਸਾਹਮਣੇ ਆਇਆ।
ਹਾਂਜੀ ਹਾਂਜੀ, ਉਹਨਾਂ ਦੇ ਸਾਹਮਣੇ ਮਾਰਿਆ ਉਹਨਾਂ ਨੇ ਸਾਨੂੰ। ਹਾਂਜੀ।
ਤੇ ਹੁਣ ਪ੍ਰਸ਼ਾਸਨ ਤੋਂ ਮੰਗ ਕੀ ਕਰਦੇ ਹੋ?
ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਜੀ, ਸਾਨੂੰ ਇਨਸਾਫ ਦਿੱਤਾ ਜਾਵੇ ਸਰ।
ਅੱਛਾ, ਕਿੰਨੇ ਕੁ ਬੰਦੇ ਸੀਗੇ, ਕਿੰਨੇ ਕੁ ਹਥਿਆਰ ਸੀ, ਕਿਸ ਤਰੀਕੇ ਦੇ ਹਥਿਆਰ ਸੀ ਉਹਨਾਂ ਕੋਲੋਂ?
ਸਰ, ਤਿੱਖੇ ਤਿੱਖੇ ਬਹੁਤ ਵੱਡੇ ਵੱਡੇ ਹਥਿਆਰ ਸੀਗੇ ਸਰ।
ਦਾ
ਧਮਕਾਇਆ ਵੀ ਗਿਆ ਤੁਹਾਨੂੰ ਕੋਈ?
ਧਮਕਾਇਆ ਗਿਆ ਸਰ।
ਕਿਹਦੇ ਵੱਲੋਂ? ਮੁਲਾਜ਼ਮ ਵੱਲੋਂ?
ਮੁਲਾਜ਼ਮ ਵੱਲੋਂ।
ਕਿਹੜਾ ਮੁਲਾਜ਼ਮ, ਨਾਮ ਜਾਣਦੇ ਹੋ?
ਕੀ ਨਾਮ, ਓਮ ਪ੍ਰਕਾਸ਼ ਸੀਗਾ ਜੀ। ਹਾਂਜੀ, ਓਮ ਪ੍ਰਕਾਸ਼ ਸੀਗਾ ਜੀ।
ਅੱਛਾ, ਤੁਸੀਂ ਜਦੋਂ ਹਸਪਤਾਲ ਚ ਆਏ, ਤੁਹਾਡੇ ਬਿਆਨ ਲੈਣ ਦੇ ਲਈ ਆਏ ਨੇ?
ਹਾਂਜੀ।
ਇਹਦੇ ਨਹੀਂ ਆਏ ਜੀ।
ਨਹੀਂ, ਮੇਰੇ ਹਜੇ ਨਹੀਂ ਮੇਰਾ ਬਿਆਨ ਲਿੱਤੇ, ਉਹ ਮੇਰੇ ਬ੍ਰਦਰ ਦੇ ਬਿਆਨ ਲਿੱਤੇ ਜੀ।
ਅੱਛਾ, ਕਹਿੰਦੇ ਓਮ ਪ੍ਰਕਾਸ਼ ਆਇਆ ਹੈ, ਬਿਆਨ ਲੈਣ ਦੀ ਬਜਾਏ ਸਾਨੂੰ ਧਮਕਾ ਕੇ ਗਿਆ ਵਾ।
ਹਾਂਜੀ, ਇਹਨਾਂ ਨੂੰ ਧਮਕਾ ਕੇ ਗਿਆ, ਉਹਨਾਂ ਦੀ ਵਾਈਫ ਨੂੰ ਵੀ ਧਮਕਾ ਕੇ ਗਿਆ, ਕਹਿੰਦਾ ਇਹਨੂੰ ਦੇਖ ਲਾ, ਆਪਣੇ ਬੰਦੇ ਨੂੰ ਸਮਝਾ ਲਾ, ਇਹ ਨਹੀਂ ਸਮਝੋਗੇ ਤਾਂ ਮੈਂ ਇਹਨੂੰ ਹੱਥ ਕੜੀ ਪਾ ਕੇ ਹੁਣੀ ਲੈ ਕੇ ਜਾਊਂਗਾ।
ਨਹੀਂ, ਕੀ ਕਾਰਨ ਕੀ ਹੈ? ਉਹ ਪ੍ਰੈਸ਼ਰਾਈਜ਼ ਕਰ ਰਹੇ, ਕੰਪਰੋਮਾਈਜ਼ ਕਰਨ ਨੂੰ ਜਾਂ ਕਿੱਦਾਂ?
ਹਾਂਜੀ, ਪੈਸੇ ਸਰ, ਉਹ ਕਹਿੰਦੇ ਉਹ ਇਹੀ ਚੱਕਰ ਆ ਸਰ, ਉਹ ਕਹਿੰਦੇ ਵੀ ਇਹ ਕੰਪਰੋਮਾਈਜ਼ ਕਰ ਲਵੇ। ਬਸ ਜੀ, ਆਹੀ ਚੱਕਰ।
ਓਕੇ ਜੀ।
ਹਾਂਜੀ।
ਵੀਰੇ, ਕੀ ਨਾਮ ਹੈ ਤੁਹਾਡਾ?
ਹਾਂਜੀ ਭਾਈ।
ਕਦੋਂ ਦੀ ਗੱਲ ਆ, ਕੀ ਗੱਲਬਾਤ ਹੋਈ?
ਇਹ ਸ਼ਨੀਵਾਰ ਦੀ ਗੱਲ ਹੈ ਭਾਈ, ਸ਼ਾਮ ਦੀ, ਰਾਤ ਦੀ ਜੀ। ਅਤੇ ਇੱਕ ਨਾ ਬੰਦਾ ਸਾਨੂੰ ਬਹੁਤ, ਮੈਨੂੰ ਨਾ ਬਹੁਤ ਜ਼ਿਆਦਾ ਬੁਲਾਉਂਦਾ ਸੀਗਾ ਜੀ, ਠੀਕ ਹੈ ਜੀ, ਪਰ ਸੀਗਾ ਬੰਦਾ ਉਹ ਗਲਤ ਜੀ। ਅਤੇ ਅਸੀਂ ਨਾ ਦੋਨੋਂ ਭਰਾ ਸੀਗੇ, ਸ਼ਾਮ ਨੂੰ ਨਾ ਉਹਦੇ ਘਰੇ ਚਲੇ ਗਏ ਜੀ, ਅਤੇ ਸਾਨੂੰ ਨਾ ਗਲਤ ਕੰਮ ਕਰਨ ਨੂੰ ਕਹਿੰਦਾ ਸੀਗਾ ਜੀ। ਅਤੇ ਆਪਾਂ ਕਿ ਨਹੀਂ ਕੀਤੇ, ਕਹਿੰਦਾ ਮੈਂ ਰੌਲਾ ਪਾਊਂਗਾ ਤੁਹਾਡੇ 'ਤੇ, ਨਾ ਚੋਰੀ ਦਾ ਨਾਮ ਲਾਊਂਗਾ ਜੀ। ਅਤੇ ਅਸੀਂ ਕਿਹਾ, ਆ ਭਰਾ ਮੇਰਾ ਛੋਟਾ ਸੀਗਾ ਜੀ, ਖੜ੍ਹਾ ਥੱਲੇ ਜੀ। ਇੰਨੇ ਜਦੋਂ ਗਾਲਾਂ ਗੂਲਾਂ ਕੱਢਣ ਲੱਗ ਗਿਆ ਮੈਨੂੰ ਜੀ, ਅਤੇ ਇਹ ਉੱਤੇ ਆ ਗਿਆ ਜੀ।
ਤੇ ਇਹਦੇ ਨਾਲ ਵੀ ਹੱਥਾਪਾਈ ਹੋਣ ਲੱਗ ਗਈ। ਉਹਨੇ ਰੌਲਾ ਪਾਉਣਾ ਸ਼ੁਰੂ ਕਰਤਾ। ਕਮ ਸੇ ਕਮ ਪੰਜ ਸੱਤ ਬੰਦੇ ਨਾਲ ਇਕੱਠੇ ਆਏ, ਇਹਨਾਂ ਕੋਲ ਨਾ ਦਾਅ ਦੂ ਸੀਗੇ ਜੀ। ਉਹਨਾਂ ਨੇ ਨਾ ਮੇਰੇ ਆਂਦੇ ਸਿਰ 'ਚ ਮਾਰੇ। ਆਂਦੇ ਸਿਰ 'ਚ ਮਾਰੇ, ਖੁਦ ਹੀ ਮੈਨੂੰ ਨਾ ਛੱਤ ਤੋਂ ਥੱਲੇ ਸੁੱਟਤਾ ਜੀ। ਉਹਨਾਂ ਨੇ ਨਾਲ ਲਾਤੇ, ਕਹਿੰਦੇ ਇਹਨੇ ਆਪ ਛਾਲ ਮਾਰੀ ਹੈ। ਕਿਉਂਕਿ ਮੈਂ ਤਾਂ ਲਹੂ ਲੁਹਾਨ ਸੀਗਾ ਜੀ ਜਦੋਂ ਉਹਨਾਂ ਨੇ ਮੇਰੇ ਮਾਰੇ, ਮੈਨੂੰ ਕੁਛ ਨਹੀਂ ਪਤਾ ਸੀਗਾ ਜੀ।
ਅੱਛਾ, ਜਦੋਂ ਤੁਸੀਂ ਉਹਦੇ ਘਰੇ ਗਏ, ਕੀ ਕਹਿ ਕੇ ਲੈ ਕੇ ਗਏ ਹੋ?
ਉਹ ਨਾ ਮੈਨੂੰ ਭਾਜੀ ਸਵੇਰੇ ਬੁਲਾਉਂਦਾ ਸੀਗਾ ਰੋਜ਼।
ਬੰਦਾ ਤੁਹਾਨੂੰ ਮਿਲਿਆ ਕਿਵੇਂ?
ਉਹ ਭਾਜੀ ਉੱਥੇ ਹੀ ਰਹਿੰਦਾ ਜੀ ਉਹ।
ਇਲਾਕੇ 'ਚ?
ਹਾਂਜੀ।
ਤੁਹਾਡੇ ਮੁਹੱਲੇ 'ਚ ਰਹਿੰਦਾ?
ਨਹੀਂ ਨਹੀਂ, ਮੁਹੱਲੇ 'ਚ ਨਹੀਂ, ਜਿੱਥੇ ਅਸੀਂ ਡਿਊਟੀ ਕਰਦੇ ਹਾਂ।
ਅਸੀਂ ਡਿਊਟੀ ਕਰਦੇ।
ਹਾਂਜੀ, ਬਲੋਕੀ ਪਿੰਡ 'ਚ ਨਾ ਸੀਵਰੇਜ ਵਾਲੇ ਪਲਾਂਟ 'ਚ ਡਿਊਟੀ ਕਰਦੇ ਹਾਂ ਜੀ। ਉੱਥੇ ਮੋੜ 'ਤੇ ਮਿਲਦਾ ਭਾਜੀ ਉਹ ਰੋਜ਼। ਉਹ ਨਾ ਬੁਲਾਉਂਦਾ ਰਹਿੰਦਾ ਕਿ ਆ ਜਾਇਆ ਕਰ ਸ਼ਾਮ ਨੂੰ, ਆ ਜਾਇਆ ਕਰ ਸ਼ਾਮ ਨੂੰ। ਅੱਜ ਚਲੋ ਕਿੰਨੇ ਦਿਨ ਦਾ ਹੋ ਗਿਆ ਜੀ, ਨਹੀਂ। ਅੱਜ ਉਹਨੇ ਨਾ ਕੱਲ੍ਹ ਸ਼ਨੀਵਾਰ ਨੂੰ ਫੇਰ ਮੈਨੂੰ ਕਿਹਾ ਜੀ, ਕਹਿੰਦਾ ਘਰੇ ਆ ਕੇ ਮਿਲ ਕੇ ਜਾਈਂ। ਮੈਂ ਕਿਹਾ ਚਲੋ ਠੀਕ ਹੈ। ਮੈਨੂੰ ਨਹੀਂ ਪਤਾ ਸੀਗਾ ਭਾਜੀ ਉਹ ਐਸਾ ਬੰਦਾ ਹੈਗਾ ਜੀ। ਜਦੋਂ ਸਾਨੂੰ ਉਹਨੇ ਕਿਹਾ ਗਲਤ ਕੰਮ ਕਰਨਾ, ਇਹ ਮਨਾ ਕਰਤਾ ਜੀ। ਤੋ ਆਹ ਗੱਲਾਂ ਤੋਂ ਨਾ ਉਹਨੇ ਸਾਡੇ 'ਤੇ ਇਲਜ਼ਾਮ ਲਾਤਾ ਜੀ ਇਹ ਘਰੇ ਜ਼ਬਰਦਸਤੀ ਵੜੇ।
ਅੱਛਾ, ਹੱਥ ਬੰਨ੍ਹ ਕੇ ਕੁੱਟ ਕਟਾਪਾ ਕੀਤਾ ਤੁਹਾਡਾ?
ਹੱਥ ਬੰਨ੍ਹ ਕੇ, ਉਹਨਾਂ ਦੇ ਕੋਲੇ ਦਾਅ ਸੀਗੇ ਜੀ, ਆਉਂਦੇ ਨਹੀਂ ਉਹਨਾਂ ਨੇ ਨਾ ਸਾਡੇ ਬਹੁਤ ਮਾਰਿਆ ਜੀ। ਮੇਰਾ ਤਿੰਨ ਜਗ੍ਹਾ ਸਿਰ ਪਾੜਤਾ। ਹੱਥਾਂ 'ਤੇ ਮਾਰੇ, ਡਾਂਗਾ ਮਾਰਦੇ ਪਏ ਸੀ ਮੇਰੇ।
ਅੱਛਾ, ਇੱਕ ਮੁੰਡਾ ਹੀ ਤੁਹਾਨੂੰ ਮੁੰਡਾ ਗਲਤ ਕੰਮ ਕਰਨ ਨੂੰ ਕਹਿ ਰਿਹਾ?
ਹਾਂਜੀ।
ਕੀ ਕਹਿੰਦਾ ਸੀ?
ਕਹਿੰਦਾ ਗਲਤ ਕੰਮ ਕਰ ਮੇਰੇ ਨਾਲ।
ਅੱਛਾ।
ਹਾਂਜੀ।
ਤੇ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਨੂੰ ਜੀ ਸਾਡਾ ਇਹੀ ਹੈ ਜੀ ਮੰਗ ਜੀ ਕਿ ਬਸ ਸਾਨੂੰ ਇਨਸਾਫ ਚਾਹੀਦਾ ਜੀ। ਤੇ ਉੱਤੋਂ ਅਫਸਰ ਜਿਹੜੇ ਆ ਰਹੇ ਨੇ ਜੀ ਪੁੱਛਤਾਛ ਸਾਨੂੰ ਕਰਨ, ਸਾਡੀ ਗੱਲ ਬਿਲਕੁਲ ਵੀ ਨਹੀਂ ਮੰਨਦੇ।
ਨਹੀਂ ਸੁਣਦੇ ਪਏ?
ਨਹੀਂ ਸੁਣਦੇ ਪਏ ਜੀ। ਉੱਤੋਂ ਸਾਨੂੰ ਕਹਿ ਰਹੇ ਨੇ ਕਿ ਤੁਹਾਨੂੰ ਹਜੇ ਹੱਥਕੜੀ ਲਾ ਕੇ ਲੈ ਜਾਵਾਂਗੇ, ਤੂੰ ਡਰਾਮਾ ਕਰਦਾ ਪਿਆ ਜੀ।
ਅੱਛਾ।
ਆਹ ਦੇਖੋ ਜੀ, ਡਰਾਮੇ ਵਾਲੀ ਚੀਜ਼ ਹੈ ਜੀ।
ਭਗਵੰਤ ਮਾਨ ਸਰਕਾਰ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ?
ਕਿ ਸਾਨੂੰ ਨਾ ਬਈ ਇਨਸਾਫ ਚਾਹੀਦਾ ਜੀ ਬਸ।
ਬੰਦਾ ਉੱਥੇ ਹੀ ਰਹਿ ਰਿਹਾ, ਹਜੇ ਵੀ ਰਹਿ ਰਿਹਾ?
ਹਾਂਜੀ, ਰਹਿ ਰਿਹਾ, ਮੁਹੱਲੇ ਵਾਲੇ ਸਪੋਰਟ ਕਰ ਰਹੇ ਜੀ ਉਹਨਾਂ ਨੂੰ।
ਤੇ ਲੱਗਦਾ ਕੱਲ੍ਹ ਨੂੰ ਜਾਨ ਨੂੰ ਵੀ ਖਤਰਾ ਹੈਗਾ ਅਗਰ ਤੁਸੀਂ
ਹੈਗਾ ਜੀ, ਹੈਗਾ। ਜਦੋਂ ਸਾਡੇ ਇੰਨੇ ਮਾਰ ਸਕਦੇ, ਸਾਡੀ ਜਾਨ ਤੇ ਵੀ ਖਤਰਾ।
ਅੱਛਾ, ਪੁਲਿਸ ਤੁਹਾਡੀ ਸੁਣਵਾਈ ਨਹੀਂ ਕਰ ਰਹੀ, ਕਾਰਨ ਕੀ ਸਮਝਦੇ ਹੋ?
ਕਾਰਨ ਭਾਜੀ ਬਸ ਸਾਨੂੰ ਨਾ ਪੈਸੇ ਪੂਸੇ ਖਾਦੇ ਹੋਣੇ ਜੀ।
ਕਿਹੜਾ ਪੁਲਿਸ ਵਾਲਾ ਆਇਆ ਸੀਗਾ ਤੁਹਾਡੇ ਕੋਲ?
ਇਹ ਉਹ ਸੀਗਾ ਜੀ ਕਿ ਓਮ ਪ੍ਰਕਾਸ਼।
ਉਹ ਤੁਹਾਨੂੰ ਕੀ ਕਹਿ ਗਿਆ?
ਉਹ ਕਹਿ ਕੇ ਗਿਆ ਜੀ, ਕਹਿੰਦਾ ਤੁਹਾਡੇ ਆਹ ਝੂਠੀ ਸੱਟ ਲੱਗੀ ਹੋਈ ਆ, ਕਹਿੰਦੇ ਤੁਹਾਨੂੰ ਮੈਂ ਹੁਣੇ ਲੈ ਜਾਵਾਂ ਇੱਥੇ।
ਓਮ ਪ੍ਰਕਾਸ਼ ਕਹਿੰਦਾ?
ਕਹਿੰਦਾ ਜੀ।
ਅੱਛਾ, ਤੇ ਓਮ ਪ੍ਰਕਾਸ਼ ਤੋਂ ਇਲਾਵਾ ਹੋਰ ਕਿਸੇ ਮੁਲਾਜ਼ਮ ਨਾਲ ਗੱਲ ਹੋਈ, ਐਸਐਚਓ ਨਾਲ, ਐਸਪੀ ਸਾਹਿਬ ਨਾਲ, ਡੀਐਸਪੀ ਸਾਹਿਬ ਨਾਲ?
ਨਹੀਂ ਜੀ।
ਅੱਛਾ, ਓਮ ਪ੍ਰਕਾਸ਼ ਤੁਹਾਨੂੰ ਟੌਰਚਰ ਕਰ ਰਿਹਾ?
ਕਹਿੰਦਾ ਜੀ, ਕਹਿੰਦਾ ਤੁਸੀਂ ਝੂਠ ਤਾਂ ਤੁਹਾਡੇ ਸੱਟ ਹੀ ਨਹੀਂ ਲੱਗੀ, ਕਹਿੰਦਾ ਹੁਣ ਮੈਂ ਹੱਥਕੜੀ ਲਾ ਕੇ ਲੈ ਕੇ ਜਾ ਸਕਦਾ ਤੁਹਾਨੂੰ।
ਅੱਛਾ।
ਹਾਂਜੀ।
ਤੇ ਉਹਨਾਂ ਨੂੰ ਪੁੱਛਿਆ ਤੁਸੀਂ ਜਸਟੀਫਾਈ ਕਰਦੇ ਹੋ, ਹਾਂ ਵੀ ਸੱਟ ਲੱਗੀ ਕਿ ਨਹੀਂ ਲੱਗੀ, ਇਹ ਆਪ ਮਾਰੀ ਹੈ?
ਤੇ ਉਹ ਕਹਿੰਦੇ ਆ ਅਸੀਂ ਇਹਨਾਂ ਤੋਂ ਕਨਫਰਮ ਕਰਾ ਲਾਂਗੇ ਜੀ, ਡਾਕਟਰ ਨਾਲ ਤੋਂ।
ਅੱਛਾ, ਵੀਡੀਓ ਦਿਖਾਈ ਸੀ ਤੁਸੀਂ ਉਹਨਾਂ ਨੂੰ?
ਨਹੀਂ ਦਿਖਾਈ ਭਾਜੀ।
ਅੱਛਾ, ਹੁਣ ਵੀਡੀਓ ਵਗੈਰਾ ਜਿਹੜੀ ਤੁਸੀਂ ਹੈਗੀ ਉਹ ਦਿੱਤੀ ਨਹੀਂ ਉਹਨਾਂ ਨੂੰ?
ਨਹੀਂ, ਹਜੇ ਮੰਗਾਈ ਹੈ ਭਾਜੀ ਕਿਸੇ ਤੋਂ, ਕਿਸੇ ਕੋਲ ਇਹ ਨਾ ਆਈ ਸੀਗੀ ਜੀ।
ਅੱਛਾ।
ਉਹਨਾਂ ਨੇ ਭੇਜੀ ਸਾਨੂੰ।
ਤੇ ਦਰਖਾਸਤ ਲਿਖੀ ਇਹਨਾਂ ਨੇ ਤੁਹਾਡੀ ਕਿ ਨਹੀਂ ਹੁਣ ਤੱਕ?
ਨਹੀਂ ਭਾਜੀ, ਆਪਾਂ ਹਾਲਤ 'ਚ ਸੀਗੇ ਨਹੀਂ ਜੇ ਜਾ ਪਾਈਏ।
ਨਹੀਂ, ਇੱਥੇ ਆ ਕੇ ਲੈ ਗਏ, ਬਿਆਨ ਲੈ ਕੇ ਗਏ ਤੁਹਾਡੇ?
ਬਿਆਨ ਇਹਨਾਂ ਨੇ ਲਿਖੇ ਨਹੀਂ ਜੀ ਹਜੇ।
ਅੱਛਾ, ਟੌਰਚਰ ਕਰਕੇ ਗਏ ਨੇ, ਬਿਆਨ ਨਹੀਂ ਲਏ?
ਹਾਂਜੀ ਭਾਜੀ।
ਇਹ ਕੀ ਦਬਾਅ ਬਣਾ ਰਹੇ ਕਿ ਕੰਪਰੋਮਾਈਜ਼ ਕਰ ਲਓ ਜਾਂ ਕਿੱਦਾਂ?
ਹਾਂਜੀ, ਦਬਾਅ ਬਣਾ ਰਹੇ ਜੀ। ਕਹਿੰਦੇ ਉੱਤੋਂ ਕਹਿ ਰਹੇ ਉਹਨਾਂ ਦੇ ਕੋਲੇ ਕੁਛ ਨਹੀਂ ਆਈ ਕਿ ਕਹਿੰਦੇ ਉਹਨਾਂ ਕੋਲੇ ਪੈਸਾ ਧੇਲਾ ਨਹੀਂ ਹੈਗਾ ਕਿ ਤੁਹਾਨੂੰ ਚਾਹੀਦਾ ਹੋਗਾ। ਅਸੀਂ ਪੈਸੇ ਪੂਸੇ ਸਾਨੂੰ ਕੁਛ ਨਹੀਂ ਚਾਹੀਦਾ ਜੀ, ਸਾਨੂੰ ਬਸ ਇਨਸਾਫ ਚਾਹੀਦਾ ਜੀ।
ਉਹ ਸਾਰੇ ਮਹੱਲੇ ਵਾਲਿਆਂ ਨੇ ਭਾਈ ਬਹੁਤ ਸਾਨੂੰ ਮਾਰਿਆ ਜੀ।
ਅੱਛਾ, ਮਹੱਲੇ ਵਾਲੇ ਕਿਉਂ ਕੁੱਟਣ ਲੱਗੇ ਨਾਲ ਰਲ ਕੇ?
ਉਹਨਾਂ ਨੇ ਭਾਜੀ, ਉਹਨਾਂ ਨੇ ਚੋਰੀ ਦਾ ਬਲੇਮ ਲਾਤਾ ਸਾਡੇ ਤੇ।
ਅੱਛਾ, ਮਤਲਬ ਦੂਸਰਾ ਐਲੀਗੇਸ਼ਨ ਲਾਤਾ।
ਹਾਂਜੀ ਭਾਜੀ।
ਠੀਕ ਹੈ ਜੀ। ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਪ੍ਰਦੀਪ ਕੁਮਾਰ ਹੈ ਜੀ।
ਹਾਂਜੀ।
ਮੇਰਾ ਭਰਾ ਗੌਰਵ ਤੇ ਇੱਕ ਮੇਰਾ ਉਹਦਾ ਦੋਸਤ ਹੈ ਅਜੇ ਕੁਮਾਰ, ਠੀਕ ਹੈ ਜੀ। ਇਹ ਦੋਨੇ ਉੱਥੇ ਕਿਤੇ ਵਾਟਰ ਡਿਸਪੋਜ਼ਲ ਹੈਗਾ ਤੇ ਬਲੋਕੀ ਪਿੰਡ, ਉੱਥੇ ਕਿਤੇ ਕੰਮ ਕਰਦੇ ਆ। ਉੱਥੇ ਇੱਕ ਪ੍ਰਵਾਸੀ ਮਜ਼ਦੂਰ ਜੋ ਹੈਗਾ ਜੀ, ਉਹ ਇਹਨਾਂ ਨੂੰ ਡੇਲੀ ਬੁਲਾਉਂਦਾ ਸੀਗਾ, ਮੇਰੇ ਘਰੇ ਆਓ, ਮੇਰੇ ਘਰੇ ਆਓ, ਪਰ ਜਾਂਦੇ ਨਹੀਂ ਸੀ ਇਹ। ਇੱਕ ਦਿਨ ਇਹਨਾਂ ਨੂੰ ਉਹਨਾਂ ਨੇ ਉਹਨੂੰ ਸ਼ਨੀਵਾਰ ਨੂੰ ਬੁਲਾ ਲਿਆ। ਸ਼ਨੀਵਾਰ ਨੂੰ ਬੁਲਾ ਕੇ ਉੱਪਰ ਉਹਨਾਂ ਨੂੰ ਕਹਿੰਦਾ ਕਿ ਮੇਰੇ ਨਾਲ ਗਲਤ ਕੰਮ ਕਰੋ, ਨਹੀਂ ਤਾਂ ਮੈਂ ਰੋਲਾ ਪਾ ਕੇ ਸਾਰੇ ਬੰਦੇ ਸਾਥ ਲੂੰਗਾ ਆਪਣੇ। ਤੇ ਬਾਅਦ 'ਚ ਜੀ ਉਹਨੇ ਰੋਲਾ ਪਾਇਆ, ਜਦੋਂ ਉਹਨਾਂ ਨੇ ਗਲਤ ਕੰਮ ਨਹੀਂ ਕੀਤਾ ਉਹਦੇ ਤੇ ਉਹਨੇ ਰੋਲਾ ਪਾਤਾ ਜੀ। ਉਹਨੇ ਆਪਣੇ ਸਾਰੇ ਮੁੰਡੇ ਸੱਦ ਲਏ, ਉਹਨਾਂ ਦੇ ਟੋਕੇ ਮਾਰੇ, ਉਹਨਾਂ ਦੇ ਸਿਰ 'ਚ ਟੋਕੇ ਮਾਰੇ, ਉਹ ਡਾਂਗਾ ਮਾਰੀਆਂ ਜੀ। ਇੱਕ ਮੁੰਡਾ ਜੀ, ਉਹਦੀ ਵੀਡੀਓ ਮੇਰੇ ਕੋਲ ਹੈਗੀ ਜੀ, ਉਹ ਵੀਡੀਓ ਦੇ ਵਿੱਚ ਜੀ ਉਹਦੇ ਡਾਂਗਾ ਮਾਰ ਰਿਹਾ ਜੀ ਬੰਦਾ ਜੀ, ਉਹ ਡਾਂਗਾ ਮਾਰ ਰਿਹਾ ਜੀ। ਉਹੀ ਮੇਨ ਬੰਦਾ ਜਿਹੜਾ ਉਹਨਾਂ ਦਾ ਡਾਂਗਾ ਮਾਰ ਰਿਹਾ, ਉਹ ਨਹੀਂ ਉਹਨਾਂ ਨੇ ਟੋਕੇ ਮਾਰਿਆ ਜੀ।
ਕਿੰਨੇ ਵਿਅਕਤੀਆਂ ਵੱਲੋਂ ਹਮਲਾ ਕੀਤਾ ਗਿਆ?
ਇਹ ਮੇਰੇ ਖਿਆਲ 14-15 ਬੰਦੇ ਹੋਣੇ ਜੀ ਜਿਨ੍ਹਾਂ ਨੇ ਕੁੱਟਿਆ ਜੀ।
ਦੂਸਰੇ ਦੇ ਦੋਨੇ?
ਇਹ ਨਹੀਂ ਜੀ ਨਹੀਂ, ਆ ਜਿਹੜਾ ਕਿਹੜੇ ਵਾਲੇ ਜਿਹੜੇ ਮੁਲਾਜ਼ਮ ਨੇ ਹਾਂਜੀ ਹਾਂਜੀ, ਉਹਨਾਂ ਦੇ ਵਿੱਚੋਂ ਜਿਹੜਾ ਇੱਕ ਬੰਦਾ ਡੇਲੀ ਬੁਲਾਉਂਦਾ ਸੀ ਨਾ, ਉਹ ਸ਼ਾਇਦ ਵਾਕਫ ਹੈ ਇਹਨਾਂ ਦਾ, ਉਹ ਜਿਹੜਾ ਘਰੇ ਬੁਲਾ ਕੇ ਲੈ ਕੇ ਆ।
ਮਾਰਿਆ?
ਅੱਛਾ, ਗਲਤ ਕੰਮ ਨਹੀਂ ਕੀਤਾ?
ਗਲਤ ਕੰਮ ਨਹੀਂ ਕੀਤਾ ਜੀ ਮੁੰਡੇ ਨੇ ਆ, ਤੇ ਉਹ ਫਿਰ ਉਹਨੇ ਰੋਲਾ ਪਾ ਲਿਆ ਕਿ ਜੀ ਸਾਡੇ ਨਾਲ ਇੱਥੇ ਚੋਰ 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 ਕਰਕੇ ਰੋਲਾ ਪਾ ਲਿਆ। ਤੇ ਬਾਅਦ ਚ ਉਹਨਾਂ ਆਪਣੇ ਬੰਦੇ ਬੁਲਾਏ, ਬਹੁਤ ਕੁੱਟੇ, ਉੱਤੋਂ ਛੱਤ ਤੋਂ ਸੁੱਟਦਾ ਜੀ ਮੁੰਡਾ ਅਜੇ ਕੁਮਾਰ, ਉਹਦੀ ਪਸਲੀਆਂ ਟੁੱਟੀ ਪਈਆਂ ਜੀ। ਉਹਨਾਂ ਸਿਰ 'ਚ ਟਾਂਕੇ ਆਏ ਆ ਜੀ ਬਹੁਤ ਸਾਰੇ ਜੀ, ਮੇਰੇ ਖਿਆਲ 10 ਜਾਂ 12 ਟਾਂਕੇ ਸਿਰ 'ਚ ਹੋਣੇ, ਦੋ ਦੋ ਬਾਹਾਂ ਟਾਂਕੇ ਨੇ ਜੀ।
ਪੁਲਿਸ ਨੇ ਕਾਰਵਾਈ ਕੀਤੀ ਹੁਣ ਤੱਕ?
ਪੁਲਿਸ ਨੇ ਹਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਜੀ। ਇੱਥੇ ਜੀ ਇੱਕ ਜਿਹਦੇ ਕੋਲ ਕੇਸ ਹੈਗਾ ਜੀ, ਓਮ ਪ੍ਰਕਾਸ਼ ਹੈ। ਓਮ ਪ੍ਰਕਾਸ਼ ਕੋਈ ਐਕਸ਼ਨ ਨਹੀਂ ਲੈ ਰਿਹਾ ਜੀ, ਉਹ ਬਿਲਕੁਲ ਠੰਡਾ ਪਿਆ। ਹੁਣੇ ਹਸਪੀਟਲ ਗਿਆ ਸੀਗਾ, ਇਹਨਾਂ ਦੀ ਵਾਈਫ ਨੂੰ ਧਮਕਾ ਕੇ ਆਇਆ, ਜਿਹੜੀ ਅਜੇ ਕੁਮਾਰ ਦੀ ਵਾਈਫ ਹੈ, ਇਹਨਾਂ ਨੂੰ ਉੱਥੇ ਧਮਕਾ ਕੇ ਆਇਆ ਬਈ ਇਹਨੂੰ ਕੁਝ ਨਹੀਂ ਹੋਇਆ ਹੈਗਾ ਤੇ ਇਹਨੂੰ ਤੁਸੀਂ ਘਰੇ ਲੈ ਜਾਓ, ਨਹੀਂ ਤਾਂ ਮੈਂ ਇਹਨੂੰ ਹੱਥਕੜੀਆਂ ਪਾ ਕੇ ਇਹਨੂੰ ਥਾਣੇ ਲੈ ਕੇ ਜਾਊਂਗਾ ਹੁਣੀ।
ਉਹ ਤਾਂ ਕਹਿੰਦੇ ਸਾਨੂੰ ਬਿਆਨ ਨਹੀਂ ਆ ਜਾਣਾ।
ਨਹੀਂ ਜੀ ਨਹੀਂ, ਕੋਈ ਇਦਾਂ ਨਹੀਂ ਹੈਗਾ ਜੀ। ਹੁਣੀ ਮੇਰੀ ਥੋੜੀ ਦੇਰ ਪਹਿਲਾਂ ਓਮ ਪ੍ਰਕਾਸ਼ ਨਾਲ ਗੱਲ ਹੋਈ ਹੈ, ਉਹ ਕਹਿੰਦਾ ਮੈਂ ਉੱਥੇ ਜਾ ਕੇ ਆਇਆ, ਉਹ ਤਾਂ ਮੁੱਕਰ ਗਿਆ। ਇਹ ਜਦੋਂ ਮੈਨੂੰ ਬਾਅਦ ਚ ਪਤਾ ਲੱਗਿਆ, ਮੈਂ ਕਿਹਾ ਮੈਂ ਤਾਂ ਸਵੇਰੇ ਬਿਆਨ ਲੈ ਕੇ ਆਇਆ ਉਹਦੇ, ਕਹਿੰਦਾ ਨਹੀਂ ਹੁਣ ਤਾਂ ਮੁੱਕਰ ਗਿਆ। ਜਦੋਂ ਮੈਂ ਇਹਨਾਂ ਦੀ ਵਾਈਫ ਤੋਂ ਪੁੱਛਿਆ, ਫਿਰ ਇਹਨਾਂ ਦੀ ਵਾਈਫ ਨੇ ਮੈਨੂੰ ਦੱਸਿਆ ਕਿ ਇਦਾਂ ਦਾ ਕਰਕੇ ਗੱਲ ਹੈ, ਉਹ ਆਏ ਸਾਨੂੰ ਡਰਾ ਧਮਕਾ ਕੇ ਗਿਆ ਸਾਨੂੰ।
ਸੀਨੀਅਰ ਅਧਿਕਾਰੀਆਂ ਤੋਂ, ਮੁੱਖ ਮੰਤਰੀ ਤੋਂ ਕੀ ਅਪੀਲ ਕਰਦੇ?
ਮੈਂ ਮੁੱਖ ਮੰਤਰੀ ਸਾਹਿਬ ਤੋਂ ਇਹੀ ਕਹੂੰਗਾ, ਸਾਨੂੰ ਇਨਸਾਫ ਦੇ ਦਿੱਤਾ ਜਾਵੇ ਜੀ। ਇਹ ਪ੍ਰਵਾਸੀਆਂ ਵੱਲੋਂ ਬਹੁਤ ਜ਼ਿਆਦਾ ਹਮਲੇ ਹੋ ਰਹੇ ਨੇ ਤੇ ਪਲੀਜ਼ ਇਹ ਸਾਨੂੰ ਇਨਸਾਫ ਦਿੱਤਾ ਜਾਵੇ। ਮੈਂ ਇਸ
ਜਾਂ ਤਾਂ ਬਈ ਜਾਂ ਤਾਂ।
ਜਿਹਨੂੰ ਕੁੱਟਿਆ ਮੁੰਡਾ ਅਜੇ ਹੈ ਜੀ।
ਬੋਲਿਓ ਬੋਲਿਓ।
ਤੇ ਮੁੰਡਾ ਅਜੇ ਹੈ ਜੀ, ਜਿਹਨੂੰ ਬਹੁਤ ਬਹੁਤ ਕੁੱਟਿਆ, ਛੱਤ ਤੋਂ ਸੁੱਟਤਾ ਤੇ ਇਹਨੇ ਓਮ ਪ੍ਰਕਾਸ਼ ਨੇ ਪੈਸੇ ਖਾ ਲਏ ਜੀ। ਤੇ ਸਵੇਰੇ ਮੈਨੂੰ ਧਮਕਾ ਰਿਹਾ ਸੀਗਾ, ਜਦੋਂ ਮੈਂ ਇਹਨੂੰ ਐਲਐਮਆਰ ਬਾਰੇ ਪੁੱਛਣ ਆਇਆ, ਉਦੋਂ ਵੀ ਮੈਨੂੰ ਇਹਨੇ ਧਮਕਾਇਆ, ਠੀਕ ਹੈ ਜੀ। ਤੇ ਹੁਣ ਵੀ ਮੈਂ ਪੁੱਛਣ ਆਇਆ ਸੀ ਤੇ ਕਹਿੰਦਾ ਉਹ ਤਾਂ ਡਰਾਮੇ ਕਰ ਰਿਹਾ, ਉਹਨਾਂ ਨੂੰ ਕੁਝ ਨਹੀਂ ਹੋਇਆ।
ਨਹੀਂ, ਉਹ ਦੱਸਿਆ ਜਾ ਰਿਹਾ ਵੀ ਇਹ ਲੁੱਟ ਖੋਹ।
ਓਮ ਪ੍ਰਕਾਸ਼ ਜੀ ਕਹਿ ਰਿਹਾ ਜੀ। ਕੋਈ ਲੁੱਟ ਖੋਹ ਨਹੀਂ ਹੈਗੀ ਜੀ, ਕੁਝ ਨਹੀਂ ਹੈਗਾ ਜੀ। ਮੁੰਡਿਆਂ ਦੇ ਜਿੱਥੇ ਮਰਜ਼ੀ ਬਿਆਨ ਕਰਾ ਲਓ, ਮੁੰਡਿਆਂ ਦੇ ਮਹੱਲੇ 'ਚੋਂ ਪਤਾ ਕਰਾ ਲਓ ਕਿ ਮੁੰਡੇ ਇਦਾਂ ਦੇ ਹੈਗੇ ਕਿ ਨਹੀਂ ਹੈਗੇ। ਮੁੰਡੇ ਆਪਣੇ ਕੰਮ ਤੋਂ ਆ ਰਹੇ ਸੀ, ਮੋਟਰਸਾਈਕਲ ਅੰਦਰ ਖੜਾ, ਉਹਦੇ ਤੇ ਟਿਫਨ ਵੀ ਟੰਗਿਆ ਹੋਇਆ ਤੇ ਉਹ ਸਾਰਾ ਕੁਝ ਅੰਦਰ ਹੀ ਖੜਾ ਜੀ, ਸਾਰਾ ਕੁਝ ਅੰਦਰ, ਸਾਰਾ ਕੁਝ ਅੰਦਰ ਖੜਾ ਜੀ।
ਮੋਟਰਸਾਈਕਲ ਵੀ ਇਹਨਾਂ ਨੇ ਅੰਦਰ
ਫੋਨ ਵੀ ਖੋਹ ਲਿਆ ਇਹਨਾਂ ਨੇ। ਤੇ ਉਹ ਮੁੰਡਾ ਗਲਤ ਸੀਗਾ ਜੀ, ਜਿਹੜਾ ਇਹਨੂੰ ਬੁਲਾ ਰਿਹਾ ਸੀਗਾ ਜੀ ਘਰੇ।
ਜੀ, ਬਾਈਟ ਕਰ।
ਉਹ
ਮੇਰਾ ਨਾਮ ਪ੍ਰੀਤੀ ਆ।
ਹਾਂਜੀ, ਕੀ ਗੱਲਬਾਤ ਹੋਈ ਭੈਣੇ?
ਸਰ, ਉਹ ਸਰ ਆਏ ਉੱਥੇ ਬਿਆਨ ਲੈਣ ਲਈ। ਉਹ ਕਹਿੰਦੇ ਵੀ ਇਹਨਾਂ ਨੂੰ ਕੁਝ ਨਹੀਂ ਹੋਇਆ, ਤੂੰ ਵੀ ਆਪਣੇ ਘਰ ਵਾਲੇ ਦੀ ਗੱਲ ਸੁਣ ਲੈ। ਕਹਿੰਦੇ ਵੀ ਦੇਖ ਲੈ ਕੀ ਕੀ ਕਰਤੂਤਾ ਕਰਦਾ ਤੇਰਾ ਘਰ ਵਾਲਾ। ਕਹਿੰਦੇ ਇਹ ਝੂਠ ਬੋਲ ਰਿਹਾ ਵੇ, ਇਹ ਸੱਚ ਨਹੀਂ ਦੱਸਦਾ ਪਿਆ। ਤੇ ਨਾਲੇ ਕਹਿੰਦਾ ਇਹਦੇ ਸੱਟਾਂ ਸੁੱਟਾਂ ਕੁਝ ਨਹੀਂ ਲੱਗੀਆਂ ਹੈਗੀਆਂ ਕਿ ਆਪ ਆਪ ਡਿੱਗਿਆ ਵਾ ਤੇ ਤੁਸੀਂ ਇਹਨੂੰ ਘਰੇ ਲੈ ਜਾਓ, ਉਹ ਕਹਿੰਦਾ। ਤੇ ਅਸੀਂ ਕਿਹਾ ਨਹੀਂ ਸਰ, ਇਹਦੇ ਸੱਟਾਂ ਸੁੱਟਾਂ ਲੱਗੀਆਂ ਹੋਈਆਂ ਨੇ। ਤੇ ਕਹਿੰਦਾ ਨਹੀਂ, ਕਹਿੰਦਾ ਇਹਦੇ ਕੰਨ ਤੇ ਦੋ ਲਾਓ ਤੇ ਇਹਨੂੰ ਘਰੇ ਲੈ ਜਾਓ ਤੇ ਇਹਨੂੰ ਕੱਲ ਨੂੰ ਉੱਥੇ ਚੌਂਕੀ 'ਚ ਲੈ ਕੇ ਆਓ।
ਅੱਛਾ, ਉਹ ਕਹਿੰਦੇ ਸਨੈਚਿੰਗ ਦਾ ਮਾਮਲਾ ਹੈ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਸਰ, ਜਦ ਉਹਨਾਂ ਦੇ ਸੱਟਾਂ ਵਗੈਰਾ ਲੱਗੀਆਂ ਹੋਈਆਂ ਨੇ ਤੇ ਅਸੀਂ ਕਿੱਦਾਂ ਘਰੇ ਲੈ ਕੇ ਜਾਈਏ? ਜਦ ਅਸੀਂ ਕਿਹਾ ਵੀ ਅਸੀਂ ਕੋਈ ਨਾ, ਤੇ ਕਹਿੰਦੇ ਨਹੀਂ, ਇਹ ਠੀਕ ਆ ਤੇ ਇਹਨੂੰ ਘਰੇ ਲੈ ਜਾਓ ਤੁਸੀਂ। ਕਹਿੰਦੇ ਦੋ ਦੋ ਇਹਦੇ ਕੰਨਾਂ ਤੇ ਲਾਓ ਤੇ ਨਾਲੇ ਕਹਿੰਦੇ ਵੀ ਜਾਂ ਤਾਂ ਤੂੰ ਸੱਚ ਦੱਸ ਦੇ। ਜਦ ਉਹ ਕਹਿ ਰਹੇ ਵੀ ਮੈਂ ਸੱਚ ਹੀ ਦੱਸ ਰਿਹਾ, ਮੈਂ ਕਿਹੜਾ ਝੂਠ ਬੋਲ ਰਿਹਾ ਮੈਂ। ਕਹਿੰਦਾ ਵੀ ਨਹੀਂ, ਤੂੰ ਸੱਚ ਨਹੀਂ ਦੱਸਦਾ ਪਿਆ, ਜੇ ਤੂੰ ਸੱਚ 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 ਦੱਸ ਦੇ ਤੇ ਨਹੀਂ ਤਾਂ ਫੇਰ ਕਹਿੰਦਾ ਇਹਨਾਂ ਨੇ ਵੀ ਕੁਝ ਨਹੀਂ ਕਹਿਣਾ, ਮੈਂ ਇਹਨਾਂ ਤੋਂ ਲਿਖਾ ਕੇ ਤੇ ਮੈਂ ਤੈਨੂੰ ਹੁਣੇ ਲੈ ਜਾਊਂਗਾ ਚੱਕ ਕੇ।
ਤੇ ਧਮਕਾਇਆ ਵੀ ਜਾ ਰਿਹਾ ਸੀ?
ਹਾਂਜੀ, ਇਹੀ ਕਹਿ ਰਹੇ ਸੀ ਵੀ ਹੁਣੇ ਲੈ ਜਾਊਂਗਾ ਚੱਕ ਕੇ। ਤੇ
ਕੀ ਨਾਮ ਹੈ ਜਿਨ੍ਹਾਂ ਨੇ ਧਮਕਾਇਆ ਅਫਸਰ ਦਾ?
ਓਮ ਪ੍ਰਕਾਸ਼।
ਠੀਕ ਹੈ। ਹਾਈ ਸਰ, ਸਰ ਇੱਕ ਕੋਈ ਲੜਾਈ ਝਗੜੇ ਦਾ ਕੇਸ ਸਾਹਮਣੇ ਆਇਆ, ਕੁਝ ਵਿਅਕਤੀ ਨੂੰ ਕੁੱਟਮਾਰ ਕੀਤੀ ਗਈ ਹੈ, ਕੀ ਮੈਟਰ ਕੀ ਹੈ ਪੂਰਾ ਜੀ?
ਇਹ ਮੈਟਰ ਵੀ ਹੈਗਾ, ਅੱਜ ਹੈਗੀ 29, 28, 27 ਤਰੀਕ ਰਾਤ ਦੀ ਗੱਲ ਹੈ।
ਹਾਂਜੀ।
ਸਾਨੂੰ ਇੰਟੀਮੇਸ਼ਨ ਮਿਲੀ ਸੀ ਕਿ ਫਲਾਣੀ ਜਗ੍ਹਾ ਕੋਈ ਨਾ ਆਪਣੇ ਸਨੈਚਰ ਬੰਦੇ ਫੜੇ ਆ, ਵੀ ਆਓ ਉੱਥੇ। ਨਾਲ ਮੇਰਾ ਪੀਸੀਆਰ ਸੀ, ਮੈਂ ਉੱਥੇ ਪਹੁੰਚਾ, ਦੋ ਤਿੰਨ ਬੰਦੇ ਇੰਜਰਡ ਸੀਗੇ, ਉਹਨਾਂ ਨੂੰ ਮੈਂ ਥਾਣੇ ਲਿਆਇਆ। ਉਹਨਾਂ ਦੇ ਵਾਰਸ ਆ ਗਏ ਤੇ ਉਹ ਕਹਿੰਦੇ ਜੀ ਸਾਡੇ ਬੰਦੇ ਆ। ਮੈਂ ਕਿਹਾ ਚਲੋ ਭਾਈ, ਉਹ ਐਕਚੁਅਲੀ ਉਹਨਾਂ ਨੇ ਸ਼ਰਾਬ ਪੀਤੀ ਹੋਈ ਸੀਗੀ ਤੇ ਉਹ ਸੱਟਾਂ ਵੀ ਲੱਗੀਆਂ ਹੋਈਆਂ ਸੀਗੀਆਂ, ਤੁਰਦੇ ਤਾਂ ਠੀਕ ਸੀਗੇ ਤੇ ਉਹਦੇ ਵਾਰਸ ਆ ਗਏ, ਉਹਨਾਂ ਨੂੰ ਕਿਹਾ ਵੀ ਭਾਈ ਤੁਸੀਂ ਏਦਾਂ ਕਰੋ, ਉਹਨਾਂ ਨੂੰ ਲੈ ਜਾਓ, ਜਾ ਕੇ ਮਾੜਾ ਮੋਟਾ ਘੁੰਮ ਲਓ, ਪੱਟੀ ਕਰਾਣੀ ਉਹ ਲਾਓ, ਤੇ ਸਵੇਰੇ ਮੈਂ ਕਿਹਾ 10 ਵਜੇ ਤੁਸੀਂ ਆ ਜਾਓ ਤਾਂ ਬੈਠ ਕੇ ਆਪਾਂ ਪੁੱਛਾਂਗੇ ਗੱਲ ਹੋਈ ਕੀ ਸੀ।
ਜੀ।
ਤੇ ਓਮ ਪ੍ਰਕਾਸ਼ ਜੀ,
ਕੱਲ ਆਏ ਨਹੀਂ ਗਏ। ਅੱਜ ਮੈਨੂੰ ਕਰਮਵੀਰ ਹਸਪਤਾਲ ਤੋਂ ਮੈਸੇਜ ਆਇਆ ਸੀਗਾ, ਉੱਥੋਂ ਮੈਂ ਬਿਆਨ ਲੈਣ ਗਿਆ ਸੀ ਤੇ ਉੱਥੇ ਡਾਕਟਰ ਸਾਹਿਬ ਨੇ ਦੱਸਿਆ ਕਿ ਵੀ ਜਿਹੜਾ ਪੇਸ਼ੈਂਟ ਅਨਫਿਟ ਆ, ਤੇ ਮੈਂ ਥਾਣੇ ਆ ਗਿਆ।
ਤੇ ਓਮ ਪ੍ਰਕਾਸ਼ ਜੀ, ਇਹਨਾਂ ਨੇ ਦੱਸਿਆ ਗਿਆ ਸੀ ਵੀ ਅਸੀਂ ਉਸੇ ਨਾਲ ਹੀ ਜਗ੍ਹਾ ਤੇ ਕੰਮ ਕਰਦੇ ਹਾਂ, ਵੀ ਜੇ ਅਸੀਂ ਲੁੱਟ ਦੀ ਵਾਰਦਾਤ ਦੇਣੀ ਹੁੰਦੀ ਤੇ ਦੂਰ ਜਾ ਕੇ।
ਨਹੀਂ ਨਹੀਂ, ਮੈਨੂੰ ਤਾਂ ਇਹ ਵੀ ਨਹੀਂ ਪਤਾ ਵੀ ਲੁੱਟ ਕੀਤੀ ਕਿ ਨਹੀਂ ਕੀਤੀ, ਮੇਰੇ ਕੋਲ ਇੰਟੀਮੇਸ਼ਨ ਸੀਗੀ। ਇਹਨੇ ਉਸ ਚੀਜ਼ ਨੂੰ ਵੈਰੀਫਾਈ ਕਰਨ ਦੇ ਲਈ ਮੈਂ ਇਹਨਾਂ ਨੂੰ ਕੱਲ ਬੁਲਾਇਆ ਸੀ ਥਾਣੇ। ਮੈਂ ਕਿਹਾ ਵੀ ਹੁਣ ਤੁਸੀਂ ਤੁਹਾਡੇ ਜਨਾਬ ਤੁਸੀਂ ਨਸ਼ੇ ਵਿੱਚ ਆ, ਦਾਰੂ ਪੀਤੀ ਹੋਈ ਆ, ਤੁਸੀਂ ਜਵਾਬ ਦੇਣ ਦੇ ਮਤਲਬ ਨਹੀਂ ਹੈਗੇ ਇਸ ਟਾਈਮ, ਵੀ ਤੁਸੀਂ ਸਵੇਰੇ ਆ ਜਿਓ। ਇਹਦੇ ਵਾਰਸ ਉਹਦਾ ਬ੍ਰਦਰ ਸੀ ਨਾਲ ਉਹਦਾ ਮੁੰਡੇ ਦਾ, ਗੌਰਵ ਦਾ।
ਅੱਛਾ ਸਰ, ਗੱਲ ਕਰੀਏ ਜਿਹੜਾ ਗੌਰਵ ਤੇ ਅਰੁਣ ਹੈ, ਹੁਣ ਤਾਂ ਚਲੋ ਕਰਨਵੀਰ ਹਸਪਤਾਲ ਦੇ ਵਿੱਚ ਦਾਖਲ ਨੇ। ਉਹਨਾਂ ਦਾ ਕਹਿਣਾ ਕਿ ਅਸੀਂ ਉਸ ਲੋਕੇਸ਼ਨ ਦੇ ਉੱਪਰ ਕੰਮ ਕਰਦੇ ਹਾਂ ਨਾਲ ਹੀ, ਤੇ ਇੱਕ ਵਿਅਕਤੀ ਹੈ ਜੋ ਕਿ ਪ੍ਰਵਾਸੀ ਹੈ।
ਨਹੀਂ, ਉਹ ਅਸੀਂ ਜੀ, ਉਹ ਤਫਤੀਸ਼ ਦਾ ਪਾਰਟ ਆ ਜੀ।
ਪੂਰਾ ਸਵਾਲ ਲੈ ਲਓ। ਤੇ ਉਹ ਕਹਿੰਦੇ ਅਕਸਰ ਤੁਹਾਨੂੰ ਮਿਲਦਾ ਹੁੰਦਾ ਸੀਗਾ ਤੇ ਉਹ ਕਈ ਵਾਰ ਸਾਡੇ ਨਾਲ ਬੈਠਿਆ ਉੱਠਿਆ ਤੇ ਉਹ ਮੈਨੂੰ ਕਹਿੰਦਾ ਮੇਰੇ ਘਰੇ ਚੱਲੋ। ਜਦੋਂ ਕਹਿੰਦਾ ਅਸੀਂ ਘਰੇ ਗਏ ਹਾਂ ਤੇ ਉਹਨਾਂ ਨੇ ਮੈਨੂੰ ਕਿਹਾ ਕਿ ਮੇਰੇ ਨਾਲ ਗਲਤ ਕੰਮ ਕਰੋ, ਮੇਰੇ ਨਾਲ ਕੁਕਰਮ ਕਰੋ। ਕਹਿੰਦੇ ਕੁਕਰਮ ਜਦੋਂ ਅਸੀਂ ਕਰਨ ਤੋਂ ਮਨਾ ਕੀਤਾ ਤਾਂ ਉਹ ਕਹਿੰਦਾ ਮੈਂ ਰੌਲਾ ਰੱਪਾ ਪਾਵਾਂਗਾ ਤੇ ਤੁਹਾਡੇ ਉੱਤੇ ਇਲਜ਼ਾਮ ਲਗਾਵਾਂਗਾ ਚੋਰੀ ਦਾ, ਸਨੈਚਿੰਗ ਦਾ। ਕਹਿੰਦੇ ਜਦੋਂ ਅਸੀਂ ਨਹੀਂ ਕੀਤਾ ਗਲਤ ਕੰਮ ਉਹਦੇ ਨਾਲ ਤੇ ਕਹਿੰਦੇ ਉਹਨੇ ਰੌਲਾ ਰੱਪਾ ਪਾਉਣਾ ਸ਼ੁਰੂ ਕਰਤਾ ਤੇ ਸਾਡੇ ਨਾਲ ਕੁੱਟ ਕਟਾਪਾ ਕੀਤਾ। 15 ਤੋਂ 20 ਕਹਿੰਦੇ ਨੌਜਵਾਨ ਸੀਗੇ, ਤੇਜ਼ ਤਰ੍ਹਾਂ ਹਥਿਆਰ ਵੀ ਸੀਗੇ। ਇਹ ਕਿਹਾ ਜੀ।
ਦੇਖੋ, ਇਹੋ ਜਿਹੀ ਕੋਈ ਵੀ ਗੱਲ ਮੇਰੀ ਤਫਤੀਸ਼ ਸਾਹਮਣੇ ਨਹੀਂ ਆਈ ਹੈਗੀ।
ਜੀ।
ਜੇ ਕੋਈ ਇਹੋ ਜਿਹੀ ਗੱਲ ਹੋਊਗੀ, ਆਏਗੀ, ਤਾਂ ਮੈਂ ਸੀਨੀਅਰ ਅਫਸਰ ਧਿਆਨ ਚ ਲਿਆ ਕੇ ਤੇ ਜੋ ਅਫਸਰ ਕਹਿਣਗੇ ਆਪਾਂ ਉਹ ਤੇ ਕਰਾਂਗੇ।
ਤੇ ਸਰ, ਗੌਰਵ ਤੇ ਅਰੁਣ ਹੋਣਾ ਵੱਲੋਂ ਹੁਣ ਤੱਕ ਕੋਈ ਬਿਆਨ ਦਿੱਤਾ ਗਿਆ ਜੀ?
ਨਹੀਂ, ਮੈਨੂੰ ਹਜੇ ਕੋਈ ਨਹੀਂ ਜਾਂਦਾ ਗਿਆ।
ਅੱਛਾ, ਤੇ ਸਰ, ਉਹਨਾਂ ਦਾ ਪਰਿਵਾਰ ਦਾ ਇਹ ਵੀ ਆਰੋਪ ਹੈ, ਕਹਿੰਦੇ ਪੁਲਿਸ ਨੇ ਸਾਨੂੰ ਹੱਥਕੜੀ ਲਗਾਈ ਹੈ ਤੇ ਉੱਥੇ ਇਲਾਕੇ ਦੇ ਲੋਕ ਸਾਨੂੰ ਬੜੀ ਬੇਰਹਿਮੀ ਨਾਲ ਕੁੱਟਦੇ ਪਏ ਸੀਗੇ। ਉਹ ਜਿਹੜੀ ਵੀਡੀਓ ਹੈ, ਉਹ ਵੀਡੀਓ ਵੀ
ਇਹੋ ਜਿਹੀ ਕੋਈ ਗੱਲ ਪਤਾ ਨਹੀਂ, ਮੈਂ ਨਹੀਂ ਦੇਖਿਆ, ਪਰ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਵੀਡੀਓ ਵੀ ਵਾਇਰਲ ਹੋਈ ਹੈ, ਤੁਹਾਨੂੰ ਵੀਡੀਓ? ਤੁਹਾਡੇ ਸਾਹਮਣੇ ਕੁੱਟਮਾਰ ਤਾਂ ਨਹੀਂ ਹੋਈ?
ਨਾ ਨਾ, ਮੇਰੇ ਸਾਹਮਣੇ ਕੋਈ ਕੁੱਟਮਾਰ ਨਹੀਂ ਹੋਈ। ਮੈਂ ਤਾਂ ਮੌਕੇ ਤੇ ਪਹੁੰਚਿਆ, ਥੋੜੇ ਇੰਜਰਡ ਸੀਗੇ, ਮੈਂ ਲਿਆ ਕੇ ਉਸੇ ਟਾਈਮ, ਨਹੀਂ ਤਾਂ ਮੈਂ ਸਿਵਲ ਹਸਪਤਾਲ ਲੱਗ ਜਾਣਾ ਸੀਗਾ।
ਅੱਛਾ, ਜਿਹੜੇ ਤੁਹਾਡੇ ਤੇ ਆਰੋਪ ਲਾ ਰਹੇ ਆ ਵੀ ਧਮਕਾ ਰਹੇ ਨੇ, ਪ੍ਰੈਸ਼ਰ ਪਾ ਰਹੇ ਨੇ ਰਾਜੀਨਾਮੇ ਦਾ, ਉਹ ਬਿਲਕੁਲ ਝੂਠ ਹੈ?
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਜੀ, ਮੈਂ ਕਿਉਂ ਤਾਂ ਪ੍ਰੈਸ਼ਰ ਕਰੂੰਗਾ ਮੈਂ?
ਤੇ ਸਰ, ਉਹ ਬੰਦਿਆਂ ਦਾ ਪਤਾ ਲੱਗਾ ਜਿਨ੍ਹਾਂ ਨੇ ਕੀਤੀ ਸੀ ਇਹਨਾਂ ਨਾਲ ਕੁੱਟਮਾਰ?
ਨਹੀਂ, ਉਹਨਾਂ ਵੱਲੋਂ ਵੀ ਦਰਖਾਸਤ ਆਈ ਹੋਈ ਆ।
ਤੇ ਉਹਨਾਂ
ਵੱਲੋਂ
ਉਹਨਾਂ ਦੇ ਸੱਟਾਂ ਵੱਜੀਆਂ ਹੈ। ਹਾਂਜੀ।
ਉਹਨਾਂ ਵੱਲੋਂ ਸਰ ਕੀ ਦਰਖਾਸਤ ਸੀ?
ਉਹਨਾਂ ਵੱਲੋਂ ਆਏ ਸੀਗੀ ਵੀ ਸਾਡੇ ਕੋਲ ਦੋ ਬੰਦੇ ਆਏ ਆ, ਸਾਡਾ ਮੋਬਾਈਲ ਸਨੈਚ ਕਰਨ ਲੱਗੇ ਸੀਗੇ, ਉੱਥੇ ਇਹ ਡਿੱਗ ਗਏ ਸੀਗੇ, ਲੋਕ ਇਕੱਠੇ ਹੋ ਗਏ, ਉੱਥੇ ਇਹਨਾਂ ਨੂੰ ਫੜ ਲਿਆ।
ਠੀਕ ਹੈ।
ਤੇ ਸਰ, ਦੇਖਿਆ ਵੀ ਜਿੱਦਾਂ ਕਾਨੂੰਨੀ ਕਾਰਵਾਈ ਕੀਤੀ ਹੋਵੇ, ਜਿਹੜਾ ਦੋਨਾਂ 'ਚ ਕੋਈ ਦੋਸ਼ੀ ਹੋਇਆ?
ਉਹੀ ਹਜੇ ਸਰ ਤਫਤੀਸ਼ ਕਰ ਰਹੇ ਆ, ਕਿਉਂਕਿ ਦੋਨੇ ਧਿਰਾਂ ਦੇ ਸੱਟਾਂ ਵੱਜੀਆਂ ਆ, ਦੋਨੇ ਧਿਰਾਂ ਹਜੇ ਮੇਰੇ ਸਾਹਮਣੇ ਨਹੀਂ ਆਈਆਂ। ਉਹਨਾਂ ਦੀ ਪ੍ਰੋਬਲਮ ਆ ਵੀ ਹਜੇ ਪੂਰੀ ਤਰ੍ਹਾਂ ਠੀਕ ਨਹੀਂ ਆਏ।
ਤੇ ਸਰ, ਕਾਫੀ ਹੈਰਾਨੀਜਨਕ ਮਾਮਲਾ ਲੱਗ ਰਿਹਾ, ਕਿਉਂਕਿ ਸਰੀਰਕ ਸੰਬੰਧ ਬਣਾਉਣ ਦੀ ਗੱਲ ਸਾਹਮਣੇ ਆਈ, ਉਹ ਵੀ
ਨਹੀਂ, ਸਾਡੇ ਸਾਹਮਣੇ ਨਹੀਂ ਆਈ, ਅਸੀਂ ਕਿੱਦਾਂ ਕਹਿ ਸਕਦੇ, ਸਾਡੇ ਕੋਲ ਸਾਹਮਣੇ ਨਹੀਂ ਆਈ ਗੱਲ।
ਇੰਟਰਵਿਊ ਦਿੱਤੀ ਸਾਨੂੰ ਉਹਨਾਂ ਨੇ।
ਨਹੀਂ, ਮੈਨੂੰ ਇਸ ਬਾਰੇ ਕੋਈ ਜਾਣਕਾਰੀ ਉਹ ਜਾਂਚ ਕਰਾਂਗੇ, ਜੇ ਉਹਦੇ ਵਿੱਚ ਕੋਈ ਆਇਆ ਤਾਂ ਸੀਨੀਅਰ ਅਫਸਰ ਧਿਆਨ ਲਿਆ ਜਾਏਗਾ ਸਾਡੇ ਕੋਲ।
ਜਾਂਚ ਕੀਤੀ ਜਾਏਗੀ। ਠੀਕ ਹੈ ਜੀ।
ਠੀਕ ਹੈ ਭਾਈ, ਪੂਰਾ ਨਾਮ ਕੀ ਹੈ ਜੀ? ਕਿਹੜਾ ਥਾਣਾ ਜੀ ਇਹ?
ਇਹ ਮੈਂ ਏਐਸਆਈ ਓਮ ਪ੍ਰਕਾਸ਼, ਥਾਣਾ ਹੈਬੋਵਾਲ।
ਠੀਕ ਹੈ ਜੀ।
Thank you.
ਕੋਈ ਲੜਾਈ ਝਗੜੇ ਦਾ ਕੇਸ ਸਾਹਮਣੇ ਆਇਆ, ਕੁਝ ਵਿਅਕਤੀ ਨੂੰ ਕੁੱਟਮਾਰ ਕੀਤੀ ਗਈ ਹੈ, ਕੀ ਮੈਟਰ ਕੀ ਹੈ ਪੂਰਾ ਜੀ?
ਇਹ ਮੈਟਰ ਵੀ ਹੈਗਾ, ਅੱਜ ਹੈਗੀ 29, 28, 27 ਤਰੀਕ ਰਾਤ ਦੀ ਗੱਲ ਹੈ।
ਹਾਂਜੀ।
ਸਾਨੂੰ ਇੰਟੀਮੇਸ਼ਨ ਮਿਲੀ ਸੀ ਕਿ ਫਲਾਣੀ ਜਗ੍ਹਾ ਕੋਈ ਨਾ ਆਪਣੇ ਸਨੈਚਰ ਬੰਦੇ ਫੜੇ ਆ, ਵੀ ਆਓ ਉੱਥੇ। ਨਾਲ ਮੇਰਾ ਪੀਸੀਆਰ ਸੀ, ਮੈਂ ਉੱਥੇ ਪਹੁੰਚਾ, ਦੋ ਤਿੰਨ ਬੰਦੇ ਇੰਜਰਡ ਸੀਗੇ, ਉਹਨਾਂ ਨੂੰ ਮੈਂ ਥਾਣੇ ਲਿਆਇਆ। ਉਹਨਾਂ ਦੇ ਵਾਰਸ ਆ ਗਏ ਤੇ ਉਹ ਕਹਿੰਦੇ ਜੀ ਸਾਡੇ ਬੰਦੇ ਆ। ਮੈਂ ਕਿਹਾ ਚਲੋ ਭਾਈ, ਉਹ ਐਕਚੁਅਲੀ ਉਹਨਾਂ ਨੇ ਸ਼ਰਾਬ ਪੀਤੀ ਹੋਈ ਸੀਗੀ ਤੇ ਉਹ ਸੱਟਾਂ ਵੀ ਲੱਗੀਆਂ ਹੋਈਆਂ ਸੀਗੀਆਂ, ਤੁਰਦੇ ਤਾਂ ਠੀਕ ਸੀਗੇ।
ਜੀ।
ਤੇ ਉਹਦੇ ਵਾਰਸ ਆ ਗਏ, ਉਹਨਾਂ ਨੂੰ ਕਿਹਾ ਵੀ ਭਾਈ ਤੁਸੀਂ ਏਦਾਂ ਕਰੋ, ਇਹਨਾਂ ਨੂੰ ਲੈ ਜਾਓ, ਜਾ ਕੇ ਮਾੜਾ ਮੋਟਾ ਘੁੰਮ ਲਓ, ਪੱਟੀ ਕਰਾਣੀ ਉਹ ਲਾਓ, ਤੇ ਸਵੇਰੇ ਮੈਂ ਕਿਹਾ 10 ਵਜੇ ਤੁਸੀਂ ਆ ਜਾਓ ਤਾਂ ਬੈਠ ਕੇ ਆਪਾਂ ਪੁੱਛਾਂਗੇ ਗੱਲ ਹੋਈ ਕੀ ਸੀ।
ਤੇ ਓਮ ਪ੍ਰਕਾਸ਼ ਜੀ,
ਕੱਲ ਆਏ ਨਹੀਂ ਗੇ। ਅੱਜ ਮੈਨੂੰ ਕਰਮਵੀਰ ਹਸਪਤਾਲ ਤੋਂ ਮੈਸੇਜ ਆਇਆ ਸੀਗਾ, ਉੱਥੋਂ ਮੈਂ ਬਿਆਨ ਲੈਣ ਗਿਆ ਸੀ ਤੇ ਉੱਥੇ ਡਾਕਟਰ ਸਾਹਿਬ ਨੇ ਦੱਸਿਆ ਕਿ ਵੀ ਜਿਹੜਾ ਪੇਸ਼ੈਂਟ ਅਨਫਿਟ ਆ। ਤੇ ਮੈਂ ਥਾਣੇ ਆ ਗਿਆ।
ਤੇ ਓਮ ਪ੍ਰਕਾਸ਼ ਜੀ, ਇਹਨਾਂ ਨੇ ਦੱਸਿਆ ਗਿਆ ਸੀ ਵੀ ਅਸੀਂ ਉਸੇ ਨਾਲ ਹੀ ਜਗ੍ਹਾ ਤੇ ਕੰਮ ਕਰਦੇ ਹਾਂ, ਵੀ ਜੇ ਅਸੀਂ ਲੁੱਟ ਦੀ ਵਾਰਦਾਤ ਦੇਣੀ ਹੁੰਦੀ ਤੇ ਦੂਰ ਜਾ ਕੇ।
ਨਹੀਂ, ਨਹੀਂ, ਮੈਨੂੰ ਤਾਂ ਇਹ ਵੀ ਨਹੀਂ ਪਤਾ ਵੀ ਲੁੱਟ ਕੀਤੀ ਕਿ ਨਹੀਂ ਕੀਤੀ। ਮੇਰੇ ਕੋਲ ਇੰਟੀਮੇਸ਼ਨ ਸੀਗੀ। ਇਹਨੇ ਉਸ ਚੀਜ਼ ਨੂੰ ਵੈਰੀਫਾਈ ਕਰਨ ਦੇ ਲਈ ਮੈਂ ਇਹਨਾਂ ਨੂੰ ਕੱਲ ਬੁਲਾਇਆ ਸੀ ਥਾਣੇ। ਮੈਂ ਕਿਹਾ ਵੀ ਹੁਣ ਤੁਸੀਂ ਤੁਹਾਡੇ ਜਨਾਬ ਤੁਸੀਂ ਨਸ਼ੇ ਵਿੱਚ ਆ, ਦਾਰੂ ਪੀਤੀ ਹੋਈ ਆ, ਤੁਸੀਂ ਜਵਾਬ ਦੇਣ ਦੇ ਮਤਲਬ ਨਹੀਂ ਹੈਗੇ ਇਸ ਟਾਈਮ, ਵੀ ਤੁਸੀਂ ਸਵੇਰੇ ਆ ਜਿਓ। ਇਹਦੇ ਵਾਰਸ ਉਹਦਾ ਬ੍ਰਦਰ ਸੀ ਨਾਲ ਉਹਦਾ ਮੁੰਡੇ ਦਾ, ਗੌਰਵ ਦਾ।
ਅੱਛਾ ਸਰ, ਗੱਲ ਕਰੀਏ ਜਿਹੜਾ ਗੌਰਵ ਤੇ ਅਰੁਣ ਹੈ, ਹੁਣ ਤਾਂ ਚਲੋ ਕਰਨਵੀਰ ਹਸਪਤਾਲ ਦੇ ਵਿੱਚ ਦਾਖਲ ਨੇ, ਉਹਨਾਂ ਦਾ ਕਹਿਣਾ ਕਿ ਅਸੀਂ ਉਸ ਲੋਕੇਸ਼ਨ ਦੇ ਉੱਪਰ ਕੰਮ ਕਰਦੇ ਹਾਂ ਨਾਲ ਹੀ, ਤੇ ਇੱਕ ਵਿਅਕਤੀ ਹੈ ਜੋ ਕਿ ਪ੍ਰਵਾਸੀ ਹੈ।
ਨਹੀਂ, ਉਹ ਅਸੀਂ ਜੀ, ਉਹ ਇਹ ਤਫਤੀਸ਼ ਦਾ ਪਾਰਟ ਆ ਜੀ।
ਪੂਰਾ ਸਵਾਲ ਲੈ ਲਓ।
ਹਾਂ।
ਤੇ ਉਹ ਕਹਿੰਦੇ ਅਕਸਰ ਤੁਹਾਨੂੰ ਮਿਲਦਾ ਹੁੰਦਾ ਸੀਗਾ ਤੇ ਉਹ ਕਈ ਵਾਰ ਸਾਡੇ ਨਾਲ ਬੈਠਿਆ ਉੱਠਿਆ ਤੇ ਉਹ ਮੈਨੂੰ ਕਹਿੰਦਾ ਮੇਰੇ ਘਰੇ ਚੱਲੋ। ਜਦੋਂ ਕਹਿੰਦਾ ਅਸੀਂ ਘਰੇ ਗਏ ਹਾਂ ਤੇ ਉਹਨਾਂ ਨੇ ਮੈਨੂੰ ਕਿਹਾ ਕਿ ਮੇਰੇ ਨਾਲ ਗਲਤ ਕੰਮ ਕਰੋ, ਮੇਰੇ ਨਾਲ ਕੁਕਰਮ ਕਰੋ। ਕਹਿੰਦੇ ਕੁਕਰਮ ਜਦੋਂ ਅਸੀਂ ਕਰਨ ਤੋਂ ਮਨਾ ਕੀਤਾ ਤਾਂ ਉਹ ਕਹਿੰਦਾ ਮੈਂ ਰੌਲਾ ਰੱਪਾ ਪਾਵਾਂਗਾ ਤੇ ਤੁਹਾਡੇ ਉੱਤੇ ਇਲਜ਼ਾਮ ਲਗਾਵਾਂਗਾ ਚੋਰੀ ਦਾ, ਸਨੈਚਿੰਗ ਦਾ। ਕਹਿੰਦੇ ਜਦੋਂ ਅਸੀਂ ਨਹੀਂ ਕੀਤਾ ਗਲਤ ਕੰਮ ਉਹਦੇ ਨਾਲ ਤੇ ਕਹਿੰਦੇ ਉਹਨੇ ਰੌਲਾ ਰੱਪਾ ਪਾਉਣਾ ਸ਼ੁਰੂ ਕਰਤਾ ਤੇ ਸਾਡੇ ਨਾਲ ਕੁੱਟ ਕੁਟਾਪਾ ਕੀਤਾ। 15 ਤੋਂ 20 ਕਹਿੰਦੇ ਨੌਜਵਾਨ ਸੀਗੇ, ਤੇਜ਼ ਤਰ੍ਹਾਂ ਹਥਿਆਰ ਵੀ ਸੀਗੇ। ਇਹ ਕਿਹਾ ਜੀ।
ਦੇਖੋ, ਇਹੋ ਜਿਹੀ ਕੋਈ ਵੀ ਗੱਲ ਮੇਰੀ ਤਫਤੀਸ਼ ਸਾਹਮਣੇ ਨਹੀਂ ਆਈ ਹੈਗੀ।
ਹਾਂਜੀ। ਜੀ।
ਜੇ ਕੋਈ ਇਹੋ ਜਿਹੀ ਗੱਲ ਹੋਊਗੀ, ਆਏਗੀ, ਤਾਂ ਮੈਂ ਸੀਨੀਅਰ ਅਫਸਰ ਧਿਆਨ ਚ ਲਿਆ ਕੇ ਤੇ ਜੋ ਅਫਸਰ ਕਹਿਣਗੇ ਆਪਾਂ ਉਹ ਤੇ ਕਰਾਂਗੇ।
ਤੇ ਸਰ, ਗੌਰਵ ਤੇ ਅਰੁਣ ਹੋਣਾ ਵੱਲੋਂ ਹੁਣ ਤੱਕ ਕੋਈ ਬਿਆਨ ਦਿੱਤਾ ਗਿਆ ਜੀ?
ਨਹੀਂ, ਮੈਨੂੰ ਹਜੇ ਕੋਈ ਨਹੀਂ ਜਾਂਦਾ ਗਿਆ।
ਅੱਛਾ, ਤੇ ਸਰ, ਉਹਨਾਂ ਦਾ ਪਰਿਵਾਰ ਦਾ ਇਹ ਵੀ ਆਰੋਪ ਹੈ, ਕਹਿੰਦੇ ਪੁਲਿਸ ਨੇ ਸਾਨੂੰ ਹੱਥਕੜੀ ਲਗਾਈ ਹੈ ਤੇ ਉੱਥੇ ਇਲਾਕੇ ਦੇ ਲੋਕ ਸਾਨੂੰ ਬੜੀ ਬੇਰਹਿਮੀ ਨਾਲ ਕੁੱਟਦੇ ਪਏ ਸੀਗੇ। ਉਹ ਜਿਹੜੀ ਵੀਡੀਓ ਹੈ, ਉਹ ਵੀਡੀਓ ਵੀ
ਇਹੋ ਜਿਹੀ ਕੋਈ ਗੱਲ ਪਤਾ ਨਹੀਂ, ਮੈਂ ਨਹੀਂ ਦੇਖਿਆ, ਪਰ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਵੀਡੀਓ ਵੀ ਵਾਇਰਲ ਹੋਈ ਹੈ, ਤੁਹਾਨੂੰ ਵੀਡੀਓ ਤੁਹਾਡੇ ਸਾਹਮਣੇ ਕੁੱਟਮਾਰ ਤਾਂ ਨਹੀਂ ਹੋਈ?
ਨਾ ਨਾ, ਮੇਰੇ ਸਾਹਮਣੇ ਕੋਈ ਕੁੱਟਮਾਰ ਨਹੀਂ ਹੋਈ। ਮੈਂ ਤਾਂ ਮੌਕੇ ਤੇ ਪਹੁੰਚਿਆ, ਥੋੜੇ ਇੰਜਰਡ ਸੀਗੇ, ਮੈਂ ਲਿਆ ਕੇ ਉਸੇ ਟਾਈਮ, ਨਹੀਂ ਤਾਂ ਮੈਂ ਸਿਵਲ ਹਸਪਤਾਲ ਲੱਗ ਜਾਣਾ ਸੀਗਾ।
ਅੱਛਾ, ਜਿਹੜੇ ਤੁਹਾਡੇ ਤੇ ਆਰੋਪ ਲਾ ਰਹੇ ਆ ਵੀ ਧਮਕਾ ਰਹੇ ਨੇ, ਪ੍ਰੈਸ਼ਰ ਪਾ ਰਹੇ ਨੇ ਰਾਜੀਨਾਮੇ ਦਾ, ਉਹ ਬਿਲਕੁਲ ਝੂਠ ਹੈ?
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਜੀ, ਮੈਂ ਕਿਉਂ ਤਾਂ ਪ੍ਰੈਸ਼ਰ ਕਰੂੰਗਾ ਮੈਂ?
ਤੇ ਸਰ, ਉਹ ਬੰਦਿਆਂ ਦਾ ਪਤਾ ਲੱਗਾ ਜਿਨ੍ਹਾਂ ਨੇ ਕੀਤੀ ਸੀ ਇਹਨਾਂ ਨਾਲ ਕੁੱਟਮਾਰ?
ਨਹੀਂ, ਉਹਨਾਂ ਵੱਲੋਂ ਵੀ ਦਰਖਾਸਤ ਆਈ ਹੋਈ ਆ।
ਤੇ ਉਹਨਾਂ ਦੇ
ਵੱਲੋਂ ਇੱਕ
ਉਹਨਾਂ ਦੇ ਸੱਟਾਂ ਵੱਜੀਆਂ ਹੈ। ਹਾਂਜੀ।
ਉਹਨਾਂ ਵੱਲੋਂ ਸਰ ਕੀ ਦਰਖਾਸਤ ਸੀ?
ਉਹਨਾਂ ਵੱਲੋਂ ਆਏ ਸੀਗੀ ਵੀ ਸਾਡੇ ਕੋਲ ਦੋ ਬੰਦੇ ਆਏ ਆ, ਸਾਡਾ ਮੋਬਾਈਲ ਸਨੈਚ ਕਰਨ ਲੱਗੇ ਸੀਗੇ, ਉੱਥੇ ਹਿੱਡੇ ਗਏ ਸੀਗੇ, ਲੋਕ ਇਕੱਠੇ ਹੋ ਗਏ, ਉੱਥੇ ਇਹਨਾਂ ਨੂੰ ਫੜ ਲਿਆ।
ਠੀਕ ਹੈ।
ਤੇ ਸਰ, ਦੇਖਿਆ ਵੀ ਜਿੱਦਾਂ ਕਾਨੂੰਨੀ ਕਾਰਵਾਈ ਕੀਤੀ ਹੋਵੇ, ਜਿਹੜਾ ਦੋਨਾਂ 'ਚ ਕੋਈ ਦੋਸ਼ੀ ਹੋਇਆ?
ਉਹੀ ਹਜੇ ਸਰ ਤਫਤੀਸ਼ ਕਰ ਰਹੇ ਆ, ਕਿਉਂਕਿ ਦੋਨੇ ਧਿਰਾਂ ਦੇ ਸੱਟਾਂ ਵੱਜੀਆਂ ਆ, ਦੋਨੇ ਧਿਰਾਂ ਹਜੇ ਮੇਰੇ ਸਾਹਮਣੇ ਨਹੀਂ ਆਈਆਂ। ਉਹਨਾਂ ਦੀ ਪ੍ਰੋਬਲਮ ਆ ਵੀ ਹਜੇ ਪੂਰੀ ਤਰ੍ਹਾਂ ਠੀਕ ਨਹੀਂ ਹੈ।
ਤੇ ਸਰ, ਕਾਫੀ ਹੈਰਾਨੀਜਨਕ ਮਾਮਲਾ ਲੱਗ ਰਿਹਾ ਕਿਉਂਕਿ ਸਰੀਰਕ ਸੰਬੰਧ ਬਣਾਉਣ ਦੀ ਗੱਲ ਸਾਹਮਣੇ ਆਈ, ਉਹ ਵੀ
ਨਹੀਂ, ਸਾਡੇ ਸਾਹਮਣੇ ਨਹੀਂ ਆਈ, ਅਸੀਂ ਕਿੱਦਾਂ ਕਹਿ ਸਕਦੇ, ਸਾਡੇ ਕੋਲ ਸਾਹਮਣੇ ਨਹੀਂ ਆਈ ਗੱਲ।
ਇੰਟਰਵਿਊ ਦਿੱਤੀ ਸਾਨੂੰ ਉਹਨਾਂ ਨੇ।
ਨਹੀਂ, ਮੈਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ।
ਜਾਂਚ ਕੀਤੀ ਜਾਏਗੀ?
ਉਹ ਜਾਂਚ ਕਰਾਂਗੇ, ਜੇ ਉਹਦੇ ਵਿੱਚ ਕੋਈ ਆਇਆ ਤਾਂ ਸੀਨੀਅਰ ਅਫਸਰ ਧਿਆਨ ਲਿਆ ਜਾਏਗਾ ਸਾਡੇ ਕੋਲ।
ਠੀਕ ਹੈ ਜੀ।
ਠੀਕ ਹੈ, ਪਰ ਪੂਰਾ ਨਾਮ ਕੀ ਹੈ ਜੀ? ਕਿਹੜਾ ਥਾਣਾ ਜੀ ਇਹ?
ਇਹ ਮੈਂ ਏਐਸਆਈ ਓਮ ਪ੍ਰਕਾਸ਼, ਥਾਣਾ ਹੈਬੋਵਾਲ।
ਠੀਕ ਹੈ।
Thank you.